ਪੈਸਾ ਬਥੇਰਾ ਆਪਣੇ ਕੋਲੇ, ਤੇਰੇ ਵਰਗੇ ਭਰਾ ਮਿੱਤਰ ਪਿਆਰ ਨਾਲ ਬੁਲਾਉਂਦੇ, ਇਹੀ ਪੈਸਾ ਹੈ।
ਪੈਸਾ ਬੜਾ ਜ਼ਰੂਰੀ ਹੈ।
ਔਰ ਰੋਟੀ ਤਾਂ ਹਰ ਕੋਈ ਖਾ ਕੇ ਸੌਂਦਾ, ਕੋਈ ਵੱਡੀ ਗੱਲ ਨਹੀਂ ਹੈ।
ਬਿਲਕੁਲ। ਹੂੰ।
ਸਮਾਂ ਦੀ ਐਵੇਂ ਜ਼ਿਆਦਾ ਪੈਸਾ ਆ ਗਿਆ ਤੇ ਘਮੰਡ ਜਿਹਾ ਆ ਜਾਊਗਾ, ਰਹਿਣ ਦੋ, ਪੈਸਾ ਨਹੀਂ ਬਾਹਲਾ ਚਾਹੀਦਾ।
ਕੰਮ ਮਿਲ ਜਾਂਦਾ।
ਹਾਂ, ਕੰਮ ਅੱਛਾ ਮਿਲੇ ਤਾਂ ਜ਼ਿਆਦਾ ਅੱਛੀ ਗੱਲ। ਉਹ ਫਿਲਮ ਵਾਰਨਿੰਗ ਹੈ, ਮੈਂ ਇੱਧਰ ਇੰਡਸਟਰੀ ਨੂੰ ਵਾਰਨਿੰਗ ਦੇ ਰਿਹਾ ਵੀ ਧਿਆਨ ਨਾਲ ਚੱਲੋ ਵੀਰੇ, ਬਹੁਤ ਲੋਕ ਬੈਠੇ ਨੇ ਇੰਡਸਟਰੀ 'ਚ, ਕਦੋਂ ਕਿਹਦਾ ਦਿਮਾਗ ਕਦੋਂ ਖਰਾਬ ਹੋ ਜਾਏ ਤੇ ਕਦੋਂ ਕਿਹੜਾ ਸਟਾਰ ਬਣ ਜਾਏ, ਕੁਝ ਨਹੀਂ ਪਤਾ।
ਹਾਂ, ਮੇਰਾ ਜ਼ਰੂਰੀ ਆ। ਹਾਂ ਬਿਲਕੁਲ। ਨਹੀਂ, ਇਹ ਤਾਂ ਹੈ ਹੀ।
ਕਮਾਲ ਦੀ ਚੀਜ਼ ਹੈ ਔਰ ਫੈਮਿਲੀ ਫਿਲਮ ਹੈ, ਪਰਿਵਾਰਕ ਮੂਡ ਹੈ, ਸਾਰਾ ਕੁਝ ਹੈਗਾ।
ਜੀ। ਜੀ।
ਕੱਲੇ ਗੁੰਡਿਆਂ ਵਾਲੀ ਜਾਂ ਮਾਰਧਾੜ ਵਾਲੀ, ਮੁੰਡਿਆਂ ਵਾਲੀ, ਜੇਲ੍ਹ ਵਾਲੀ ਕੱਲੀ ਉਹ ਫਿਲਮ ਨਹੀਂ ਲੱਗਦੀ। ਤੇ ਜਿਹੜੀ ਚੀਜ਼ ਤੇ ਟਾਈਮ ਲੱਗਦਾ ਉਹ ਨਿਖਰਦੀ ਨਹੀਂ।
ਨਿਖਰਦੀ ਤਾਂ ਹੈ। ਤੇ ਵਾਰਨਿੰਗ 'ਚ ਤੁਸੀਂ ਕੀ ਨਿਖਾਰਨਾ ਤੇ ਵਿਗਾੜਨਾ। ਕਰੈਕਟਰ ਦੀ ਵੀ ਖੂਬਸੂਰਤੀ ਹੈ ਵੀ ਉਸ ਟਾਈਮ ਬੰਦਾ ਜੇ ਫਿਲਮ ਐ ਦੇਖ ਰਿਹਾ, ਬੰਦਾ ਐ ਦੇਖਦਾ ਵੀ ਹਾਂ ਵੀ ਇਹ ਇਨਸਾਨ ਕਿੱਦਾਂ ਦਾ ਐਕਸਪ੍ਰੈਸ਼ਨ ਦੇ।
RISK ਲੈਣਾ ਪੈਂਦਾ ਹੁੰਦਾ। ਵਾਰਨਿੰਗ ਦਾ RISK ਲਿਆ ਸੀਗਾ ਬਾਈ ਹੋਰਾਂ ਨੇ, ਗਿੱਪੀ ਬਾਈ ਨੇ RISK ਲਿਆ ਬਹੁਤ ਵੱਡਾ।
ਬਹੁਤ ਵੱਡਾ।
ਕੁਝ ਚੀਜ਼ਾਂ ਨਾ ਚਿਹਰਿਆਂ ਨਾਲ ਨਹੀਂ, ਕੰਟੈਂਟ ਨਾਲ ਚੱਲਦੀਆਂ, ਤੇ ਵਾਰਨਿੰਗ ਉਹ ਹੈ।
ਹੂੰ। ਵਾਰਨਿੰਗ।
ਜਦੋਂ ਐਪੀਸੋਡ ਦੇਖਿਆ ਸੀ ਮੈਂ ਬਾਈ ਨੂੰ ਫੋਨ ਤੁਰੰਤ ਕੀਤਾ ਸੀਗਾ, ਮੇਰੇ ਦਿਲ 'ਚ ਇੱਕ ਵਾਰੀ ਗਿਆ ਸੀਗਾ ਵੀ ਇਹ 'ਚ ਮੈਂ ਕਿਉਂ ਆਇਆ, ਕਿਆ ਬਾਤ ਹੈ ਯਾਰ, ਕਿਆ ਚੀਜ਼ ਬਣੀ ਹੈ, ਸਵਾਦ ਆ ਗਿਆ ਪੰਜਾਬੀ ਇੰਡਸਟਰੀ 'ਚ।
ਹੂੰ।
ਮੈਂ ਕਿਹਾ ਹੁਣ ਸਾਨੂੰ ਲੱਗਦਾ ਕਿ ਸਾਨੂੰ ਕੰਮ ਮਿਲੂਗਾ।
ਹੂੰ।
ਐਕਟਰ ਦਾ ਇੱਕ ਕੰਮ ਹੁੰਦਾ ਭਾਈ, ਐਕਟਰ ਨੇ ਇੱਕ ਫਿਲਮ ਕਰ ਲਈ, ਉਹਨੂੰ ਕੀ ਉਮੀਦ ਹੁੰਦੀ ਹੈ ਤੋਂ ਕਿ ਮੇਰੀ ਫਿਲਮ ਦੇਖਣਗੇ ਔਰ ਆਖਣਗੇ ਯਾਰ ਇਹ ਕਿਆ ਬਾਤ ਐਕਟਰ ਹੈ, ਚਾਹੇ ਮਾੜਾ ਐਕਟਰ ਹੈ, ਹਰੇਕ ਨੂੰ ਐਕਟਰ ਨੂੰ ਇਹੀ ਫੀਲ ਹੁੰਦਾ ਵੀ ਇਹ ਫਿਲਮ 'ਚ ਤਾਂ ਮੈਨੂੰ ਹੀ ਦੇਖ ਕੇ ਕਹਿਣਗੇ ਕਿ ਆਹ ਲੱਭ ਕੇ ਲਿਆਓ, ਆਹ ਕਿੱਥੇ ਬੈਠਾ।
ਹੂੰ। ਹੂੰ। ਜੀ।
ਵੀਰੇ ਐਕਟਰ ਇੱਕ ਫਿਲਮ ਕਰਦਾ ਔਰ ਹਰ ਇੱਕ ਡਾਇਰੈਕਟਰ ਦੀ ਇਹ ਗੱਲ ਹੁੰਦੀ ਹੈ, ਵੀਰੇ ਆਪਾਂ ਕੰਮ ਕਰ ਰਹੇ ਹਾਂ, ਕੰਪਰੋਮਾਈਜ਼ ਕਰਿਓ, ਐਤਕੀ ਆਪਾਂ ਰਲ ਕੇ ਕਰਦੇ ਹਾਂ, ਅਗਲੀ ਵਾਰ ਆਪਾਂ ਘੈਂਟ ਬਜਟ ਰੱਖਾਂਗੇ।
ਜੀ।
ਤੁਸੀਂ ਸਿੰਗਰ ਹੋ, ਕੀ ਹੋ, ਐਕਟਰ ਹੋ, ਥੀਏਟਰ ਕੀਤਾ ਨਹੀਂ ਕੀਤਾ, ਇਹ ਮਾਇਨੇ ਨਹੀਂ ਰੱਖਦਾ। ਤੁਸੀਂ ਮਿਹਨਤ ਕਿੰਨੀ ਕਰਦੇ ਹੋ ਇਹ ਮਾਇਨੇ ਰੱਖਦਾ।
ਹੂੰ।
ਤੁਸੀਂ ਮਗਰ ਪੈ ਗਏ ਇੱਕ ਚੀਜ਼ ਦੇ ਵੀ ਨਹੀਂ ਯਾਰ ਇਹ ਤਾਂ ਸਿੱਖਣੀ ਹੈ, ਇਹ ਤਾਂ ਕਰਨੀ ਹੈ। ਤੁਸੀਂ ਇਹ ਲਾ ਲਓ ਹਿਸਾਬ, warning 2 ਰਿਲੀਜ਼ ਹੋਣੀ ਹੈ, 2 ਫਰਵਰੀ ਨੂੰ ਹੋਣੀ ਹੈ।
ਹੂੰ।
ਇਹ ਨਹੀਂ ਪਤਾ ਉਹਦੇ 'ਚ ਸਭ ਤੋਂ ਛੋਟਾ ਕਰੈਕਟਰ ਕਿਸੇ ਮੁੰਡੇ ਦਾ ਹੋਵੇ ਤੇ ਉਹ 3 ਤਰੀਕ ਨੂੰ ਉਹ ਸਟਾਰ ਬਣਿਆ ਬੈਠਾ ਹੋਵੇ।
ਹਾਂ ਬਿਲਕੁਲ। ਭਾਈ ਖਾਸਾ ਟਾਈਮ ਹੋ ਗਿਆ ਵੈਸੇ ਹੁਣ ਮੈਂ ਕਹਿੰਦਾ ਵੀ ਆਪਾਂ ਨੂੰ ਕਰਦੇ ਆ ਇਸ ਫੀਲਡ 'ਚ ਹੀ ਕਰਦੇ ਆ।
ਨਹੀਂ, ਇਸ ਫੀਲਡ 'ਚ ਤਾਂ ਜਿੰਨਾ ਟਾਈਮ ਲੱਗੇ ਉਨਾ ਹੀ ਥੋੜ੍ਹਾ ਹੈ,
ਨਹੀਂ, ਉਹਦਾ ਅੱਖਾਂ ਬੰਦ ਕਰਕੇ ਚੇਤਾ ਆਉਂਦਾ ਪਹਿਲਾਂ ਦਿਨ।
ਪਰ ਹਾਂ ਉਹਦੇ ਨਾਲ ਬਦਲਾਅ ਬਹੁਤ ਹੈ, ਸਕੂਨ ਮਿਲਦਾ ਹੁਣ।
ਹੂੰ।
ਹਾਂ, ਪਹਿਲਾਂ ਹੌਲੀ ਹੌਲੀ ਇੱਕ ਲਾਈਨ ਹੈ, ਪ੍ਰਿੰਸ ਭਾਈ ਕਹਿੰਦੇ ਹੁੰਦੇ ਇੱਕ ਲਾਈਨ ਲੱਗੀ ਹੋਈ ਹੈ, ਤੁਸੀਂ ਲਾਈਨ ਦੇ ਵਿੱਚ ਲੱਗੇ ਰਹੋ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਤੁਹਾਡਾ ਟਾਈਮ ਆਊਗਾ, ਬਸ ਉਹ ਟਾਈਮ ਦੀ ਵੇਟ ਕਰਨੀ ਹੈ।
ਹੂੰ।
ਇੱਕ ਚੀਜ਼ ਹੈ ਪ੍ਰਿੰਸ ਭਾਈ ਯਾਰ, ਸਬਰ। ਜਿਹੜੇ ਬੰਦੇ ਕੋਲ ਸਬਰ ਹੈ ਨਾ, ਉਹ ਬੰਦਾ ਕੁਛ ਨਾ ਕੁਛ ਲੈ ਕੇ ਟਿਕਦਾ, ਉਹ ਚਾਹੇ ਕੋਈ ਵੀ ਹੈ, ਚਾਹੇ ਉਹ ਐਕਟਰ ਹੈ, ਚਾਹੇ ਉਹ ਡਾਇਰੈਕਟਰ ਹੈ, ਚਾਹੇ ਉਹ ਅਸਿਸਟੈਂਟ ਡਾਇਰੈਕਟਰ, ਕੋਈ ਵੀ ਹੈ ਡਿਪਾਰਟਮੈਂਟ, ਜਿਹੜੇ ਬੰਦੇ ਕੋਲ ਇਸ ਲਾਈਨ ਦੇ ਵਿੱਚ ਖਾਸ ਕਰਕੇ ਸਬਰ ਹੈ, ਉਹ ਅਖੀਰ ਕੁਛ ਨਾ ਕੁਛ ਹੱਥ ਲੈ ਕੇ ਡਿੱਗੂਗਾ ਹੀ।
ਜਦੋਂ ਇਹ ਜੇ ਇਸੇ ਫੀਲਡ ਦੀ ਗੱਲ ਚੱਲੀ ਆ, ਕਈ ਵਾਰੀ ਬਾਹਰੋਂ ਜਿੱਦਾਂ ਦਾ ਇਹ ਫੀਲਡ ਨਜ਼ਰ ਆਉਂਦਾ, ਕਈ ਵਾਰੀ ਜਿਹੜਾ ਆਪਾਂ ਦੇਖਦੇ ਹਾਂ, ਪੜ੍ਹਦੇ ਦੇਖਦੇ ਹਾਂ, ਤੇ ਜਦੋਂ ਇਹਦੇ ਅੰਦਰ ਵੜ ਜਾਂਦੇ ਹਾਂ, ਮੈਨੂੰ ਲੱਗਦਾ ਬਹੁਤ ਵੱਡਾ ਬਦਲਾਅ ਨਜ਼ਰ ਆਉਂਦਾ ਹੋਊਗਾ।
ਭਾਵ
ਭਾਵ ਮਤਲਬ ਸਿਨੇਮੇ ਦੀ ਚੀਜ਼ਾਂ ਲੱਗਦੀਆਂ ਵੀ ਹਨਾ ਵੀ ਆਹ ਕੀਤਾ ਫਿਲਮ 2-2.5 ਘੰਟੇ ਦੀ ਆਪਾਂ ਦੇਖੀ ਆ ਹਨਾ, ਬੜੀ ਵਧੀਆ, ਆਪਾਂ ਉਹ ਕਰਕੇ ਚੱਲ ਜਾਂਦੇ ਹਾਂ। ਪਰ ਜਦੋਂ ਬਣਾਉਣ ਲੱਗਦਾ ਤਾਂ ਪਤਾ ਲੱਗਦਾ ਵੀ ਭਾਈ 15 ਸੈਕਿੰਡ ਦਾ ਜਿਹੜਾ ਸ਼ਾਟ ਹੈ ਉਹ ਵੀ ਕਈ ਵਾਰੀ 5 ਘੰਟੇ ਲੈ ਜਾਂਦਾ।
ਉਹ ਤਾਂ ਪ੍ਰੋਸੈਸ ਹੈ। ਹੁਣ ਤੁਸੀਂ ਇਹ ਇਕੱਲਾ ਫਿਲਮ ਲਾਈਨ ਦਾ ਨਹੀਂ ਹੈ, ਕਿਸੇ ਵੀ ਚੀਜ਼ ਦਾ ਲਾ ਲਓ, ਤੁਸੀਂ ਹਲਵਾ ਬਣਾ ਲਓ, ਅੱਧਾ ਘੰਟਾ 15 ਮਿੰਟ ਲੱਗਦੇ ਆ ਉੱਤੇ, ਇੱਕ ਸੈਕਿੰਡ ਦੇ ਵਿੱਚ ਤੁਸੀਂ ਖਾ ਕੇ ਕਹਿੰਦੇ ਨਹੀਂ ਯਾਰ ਵਧੀਆ ਨਹੀਂ ਬਣੀ ਜਾਂ ਕਿਆ ਬਾਤ ਹੈ।
ਹੂੰ
ਹਰੇਕ ਚੀਜ਼ ਦੁਨੀਆ ਤੇ ਪ੍ਰਕਿਰਤਿਕ ਹੈ, ਕੁਦਰਤੀ ਹੈ, ਕੋਈ ਵੀ ਚੀਜ਼ ਹੈ ਉਹ ਤੇ ਬਣਨ ਤੇ ਟਾਈਮ ਲੱਗੂਗਾ ਤੇ ਔਰ ਉਹਦਾ ਰਿਜ਼ਲਟ ਕੱਢਣ ਤੇ ਕੋਈ ਟਾਈਮ ਨਹੀਂ ਲੱਗਦਾ।
ਹੂੰ
ਤੁਸੀਂ ਜਸਟ 2 ਸੈਕਿੰਡ ਦੇ ਵਿੱਚ ਹੀ ਕਿਸੇ ਨੂੰ ਵੀ ਫੇਲ, ਕਿਸੇ ਨੂੰ ਵੀ ਪਾਸ ਕਰ ਸਕਦੇ ਹੋ। ਇਹ ਤੁਹਾਡੀ ਜੱਜਮੈਂਟ ਹੈ। ਹਾਲਾਂਕਿ ਭਾਵੇਂ ਤੁਹਾਡੇ ਭਾਵ ਨਾਲ ਉਹ ਪਾਸ ਜਾਂ ਫੇਲ ਨਹੀਂ ਹੁੰਦਾ, ਪਰ ਤੁਹਾਡੀ ਪਰਸਨਲ ਜੱਜਮੈਂਟ ਹੁੰਦੀ ਆ।
ਹੂੰ
ਤਾਂ ਜਦੋਂ ਸ਼ੂਟ ਕਰਦੇ ਇਸ ਲਈ ਤਾਂ ਫਿਰ ਇਹ ਚੀਜ਼ਾਂ ਸਵਾਦ ਜਿਹੜੇ ਬੰਦੇ ਟਾਈਮ ਲਾ ਕੇ ਬੰਦੇ, ਜਿਵੇਂ ਮਾਰਨਿੰਗ ਤੇ ਇੱਕ ਸੀਨ ਤੇ ਮੰਨ ਲਓ ਜੇ 2 ਘੰਟੇ ਲੱਗ ਗਏ, ਤਾਂ ਫਿਰ ਜਦੋਂ ਸਕਰੀਨ ਤੇ ਚੱਲਦੀ ਆ, ਉਹ ਸੀਨ ਚੱਲਦਾ ਤਾਂ ਪਤਾ ਵੀ ਲੱਗਦਾ ਯਾਰ ਹਾਂ ਇਹ ਤੇ ਲੱਗਿਆ ਟਾਈਮ।
ਹੂੰ
ਤੇ ਜਿਹੜੀ ਚੀਜ਼ ਤੇ ਟਾਈਮ ਲੱਗਦਾ ਉਹ ਨਿਖਰਦੀ ਨਿਖਰਦੀ।
ਨਿਖਰਦੀ ਤਾਂ ਹੈ। ਤੇ ਵਾਰਨਿੰਗ 'ਚ ਤੁਸੀਂ ਕੀ ਨਿਖਾਰਦੇ ਹੋ ਤੇ ਵਿਗਾੜਦੇ ਹੋ?
ਵਾਰਨਿੰਗ ਦੇ ਵਿੱਚ ਇੱਕ jora ਗਰੁੱਪ ਹੈ, ਉਹਦੇ ਵਿੱਚ ਜੋਰੇ ਦਾ ਕਰੈਕਟਰ ਸ਼ਾਇਦ ਮੈਂ ਕਰ ਰਿਹਾ।
ਹੂੰ ਅੱਛਾ, ਮਤਲਬ ਜਿਹੜਾ jora ਵਰਡ ਆ ਇਹ ਨਾਲ ਚੱਲਦਾ ਹੈ ਕਿਤੇ ਨਾ ਕਿਤੇ।
ਹਾਂ ਨਹੀਂ, ਉਹ ਤਾਂ ਕਰੈਕਟਰ ਦੇਖੋ ਨਾਲ ਨਹੀਂ ਚੱਲਦਾ ਹੁੰਦਾ, ਇਹ ਤਾਂ ਏਦਾਂ ਹੀ ਆ ਜਾਂਦਾ।
ਮਤਲਬ ਜੇ ਮੈਂ ਉਸ ਜੋਰੇ ਨਾਲ ਵੀ ਕਰਾਂ ਵੀ ਉਹ ਵੀ jora ਪੱਖਾ ਮਤਲਬ ਬਹੁਤ ਸੋਹਣਾ ਰਿਹਾ।
ਹਾਂ
ਮਤਲਬ ਉਹ ਵੀ ਜਿਹੜਾ ਮੈਂ ਕਹਿੰਦਾ ਵੀ ਤੁਸੀਂ ਜਿਹੜਾ ਜੋਰੇ ਤੁਸੀਂ ਕਰਕੇ ਸ਼ਾਇਦ ਪਰਮਾਤਮਾ ਤੁਹਾਡੇ ਤੋਂ ਕਰਵਾ ਗਿਆ, ਉਹ ਵੀ ਸ਼ਾਇਦ ਹਰ ਇੱਕ ਦੇ ਵੱਸ ਦਾ ਨਹੀਂ।
ਉਹ ਨਹੀਂ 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 ਮੈਂ ਨਹੀਂ, ਉਹ ਦੇਖੋ ਇਹ ਤੁਹਾਡਾ ਬੜੱਪਣ ਹੈ, ਤੁਹਾਡੀ ਖੂਬਸੂਰਤੀ ਹੈ ਕਿ ਤੁਸੀਂ ਇਹ ਸਿਹਰਾ ਮੈਨੂੰ ਦੇ ਰਹੇ ਹੋ, ਪਰ ਮੈਨੂੰ ਲੱਗਦਾ ਹੁੰਦਾ, ਮੈਂ ਪਹਿਲੇ ਦਿਨੋਂ ਕਹਿ ਰਿਹਾ ਕਿ ਜੋਰੇ ਵਾਲਾ ਜਿਹੜਾ ਕਰੈਕਟਰ ਹੈ ਕੋਈ ਵੀ ਐਕਟਰ ਕਰਦਾ ਉਹ ਐਂ ਹੋਣਾ ਸੀ, ਔਰ ਹੋ ਸਕਦਾ ਇਸ ਤੋਂ ਵੀ ਘੈਂਟ ਹੋਣਾ ਸੀ।
ਫਿਰ ਜੀ ਜੀ ਲਿਖਿਆ ਹੀ ਨਾ ਖੂਬਸੂਰਤ।
ਨਹੀਂ, ਉਹ ਲਿਖਿਆ ਵੀ ਸੋਹਣਾ ਹੈ, ਉਸ ਕਰੈਕਟਰ ਦੀ ਇੱਕ ਖੂਬਸੂਰਤੀ ਹੈ, ਬਿਊਟੀ ਹੈ।
ਓਕੇ।
ਤੁਸੀਂ ਇੰਡਸਟਰੀ ਦਾ ਕੋਈ ਵੀ ਐਕਟਰ ਫੜ ਲਓ, ਵਧੀਆ ਐਕਟਰ, ਉਹ ਤੋਂ ਤੁਸੀਂ ਕਰਵਾਓਗੇ ਕਰੈਕਟਰ, ਇਹ ਆਉਣ ਵਾਲੇ ਟਾਈਮ 'ਚ ਵੀ ਕਰਨਗੇ ਲੋਕ ਬਹੁਤ ਕਰੈਕਟਰ ਕਦੇ ਕਦੇ ਨਾ ਕਦੇ, ਤਾਂ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਯਾਰ ਵੀ ਰੰਗ ਨੇ ਜ਼ਿਆਦਾ ਵਧੀਆ ਕੀਤਾ ਤੇ ਇਹਨੇ ਜ਼ਿਆਦਾ ਵਧੀਆ। ਉਹ ਤੁਹਾਨੂੰ ਲੱਗੂ ਨਹੀਂ ਯਾਰ ਰੰਗ ਵਾਲਾ ਵੀ ਵਧੀਆ, ਇਹਦੇ ਵਾਲਾ ਵੀ ਵਧੀਆ, ਤਾਂ ਤੁਹਾਨੂੰ ਬੁਰਾ ਨਹੀਂ ਲੱਗੂਗਾ ਕਦੇ ਵੀ।
ਹੂੰ
ਔਰ ਇਹ ਕਰੈਕਟਰ ਹੀ ਇਦਾਂ ਦੇ ਹੁੰਦੇ ਬਾਈ, ਮੈਨੂੰ ਲੱਗਦਾ ਕਿ ਜਿਹਦੇ ਹੱਥ ਲੱਗ ਗਿਆ ਉਹਦੀ ਪਹਿਲ ਹੈ।
ਹੂੰ ਠੀਕ ਹੈ।
ਹੱਥ ਲੱਗਣ ਦੀ ਗੱਲ ਬਾ, ਇੰਨਾ ਕੀ ਫਰਕ ਹੈ।
ਬਿਲਕੁਲ ਜੀ।
ਤਾਂ ਮੈਂ ਕੋਈ ਜ਼ਿਆਦਾ ਉੱਥੇ ਤੀਰ ਨਹੀਂ ਮਾਰੇ, ਸਮਾਂ ਦੀ ਮੇਰੇ ਤੋਂ ਤਾਂ ਵਧੀਆ ਹੋਇਆ ਨਹੀਂ ਉਹ।
ਨਹੀਂ ਨਹੀਂ, ਮਤਲਬ ਏਦਾਂ ਭਾਜੀ ਦੇਖੋ ਨਾ, ਕਿਤੇ ਮੈਂ ਚੱਲ ਰਿਹਾ ਚੱਲ ਰਿਹਾ ਚੱਲ ਰਿਹਾ, ਰਾਹ ਵਿੱਚ ਕੋਈ ਇੱਦਾਂ ਦਾ ਵਿਊ ਆ ਜਾਂਦਾ ਤਾਂ ਬੰਦਾ ਰੁਕ ਜਾਂਦਾ।
ਹਾਂ
ਉਹ ਕਰੈਕਟਰ ਹੈ, ਜੇ ਤੁਸੀਂ ਆਪਣੇ ਆਪ ਨੂੰ ਕ੍ਰੈਡਿਟ ਨਹੀਂ ਵੀ ਦੇਣਾ ਚਾਹੁੰਦੇ, ਮੈਂ ਕਹਿੰਦਾ ਉਹ ਕਰੈਕਟਰ ਦੀ ਵੀ ਖੂਬਸੂਰਤੀ ਹੈ ਵੀ ਉਸ ਟਾਈਮ ਬੰਦਾ ਜੇ ਫਿਲਮ ਐਂ ਦੇਖ ਰਿਹਾ, ਬੰਦਾ ਐਂ ਦੇਖਦਾ ਵੀ ਹਾਂ ਵੀ ਇਹ ਇਨਸਾਨ ਕਿੱਦਾਂ ਦਾ ਐਕਸਪ੍ਰੈਸ਼ਨ ਦੇ ਰਿਹਾ।
ਨਹੀਂ, ਜੇ ਫਿਰ ਇਹ ਗੱਲ ਹੈ ਤਾਂ ਮੈਂ ਇਹਦਾ ਪੂਰੇ ਦਾ ਪੂਰਾ ਕ੍ਰੈਡਿਟ ਅਮਰਦੀਪ ਬਾਈ ਨੂੰ ਦੇਵਾਂਗਾ, ਕਿਉਂਕਿ ਇਹ ਸਾਰੀ ਖੂਬਸੂਰਤੀ ਅਮਰਦੀਪ ਬਾਈ ਦੀ ਹੈ ਤੇ ਸੋਨੀ ਬਾਈ ਹੋ ਗਿਆ, ਪ੍ਰੇਮ ਸਿੰਘ ਸਿੱਧੂ ਬਾਈ, ਇਹਨਾਂ ਦੀ ਖੂਬਸੂਰਤੀ ਹੈ।
ਬਿਲਕੁਲ।
ਮੈਂ ਤਾਂ ਜਸਟ ਇੱਕ ਫੋਟੋ ਫਰੇਮ ਦੇ ਵਿੱਚ ਲਾਤੀ, ਉਹਨੂੰ ਫਰੇਮ ਕਿੱਦਾਂ ਦਾ ਉਹ ਡਿਪੈਂਡ ਕਰਦਾ ਫਰੇਮ ਬਣਾਉਣ ਵਾਲੇ ਤੇ।
ਹਾਂ,
ਇਹ ਫਰੇਮ ਬਣਾਉਣ 'ਚ ਇਹ ਤਿੰਨ ਬੰਦਿਆਂ ਦਾ ਹੱਥ ਹੈ, ਸੋਨੀ ਸਰ ਹੋ ਗਏ, ਪ੍ਰੇਮ ਬਾਈ ਤੇ ਅਮਰਦੀਪ ਬਾਈ।
ਇਹ ਤੁਹਾਡੇ ਨਾਮ ਦੀ ਵੀ ਖੂਬਸੂਰਤੀ ਹੈ। ਅਸੀਂ ਬਾਹਰ ਵੀ ਹੁਣ ਜ਼ਿਕਰ ਕਰਦੇ ਪਏ ਸੀਗੇ ਵੀ ਮੈਂ ਥੋੜਾ ਨਾਮ ਬਾਰੇ ਵੀ ਜਾਣਨਾ ਚਾਹੂੰਗਾ ਵੀ ਇਹ ਕਿਹਦਾ ਕਿਆ ਤੇ ਕਿਉਂ, ਮਤਲਬ ਕਿਉਂਕਿ ਕਈ ਕਈ ਨਾਮਾਂ ਤੋਂ ਕਲੀਅਰ ਹੋ ਜਾਂਦਾ ਨਾ ਵੀ ਇਹ ਇੱਦਾਂ ਉਹਦਾ ਨਾਂ ਕਮਲ ਆ, ਹਨਾ, ਵੀ ਕਾਮਨ ਜਿਹੇ ਮਿਲ ਜਾਂਦੇ ਆ, ਉਹਦਾ ਨਾਮ ਥੋੜਾ ਜਿਹਾ ਪਹਿਲਾਂ
ਕਿਉਂ ਇਹ ਕਿਉਂ? ਹਾਂ, ਮਤਲਬ ਰੰਗ ਤੋਂ ਲੱਗਦਾ ਕਿ ਯਾਰ ਇਹਨੂੰ ਜੱਜ ਨਹੀਂ ਕੀਤਾ ਜਾਂਦਾ, ਕੋਈ ਰੰਗ ਵੀ ਹੋ ਸਕਦਾ।
ਦੇਖੋ। ਪਹਿਲਾਂ ਤਾਂ ਔਰੰਗਜ਼ੇਬ ਤੋਂ ਆਪਾਂ ਜੋ ਔਰੰਗਜ਼ੇਬ ਹੀ ਹੁੰਦਾ, ਫਿਰ ਔਰੰਗਜ਼ੇਬ ਦੀ ਜੋ ਛਵੀ ਆਪਣੇ ਦਿਮਾਗ 'ਚ ਉਹ ਆਉਂਦੀ ਹੈ, ਕਿਤੇ ਨਾ ਕਿਤੇ ਆਪਾਂ ਉਸ ਚੀਜ਼ ਦੇ ਨਾਲ ਨਾ ਉਹ ਬੰਦਾ ਕਰਨ ਲੱਗ ਪੈਂਦਾ।
ਹਾਂ, ਸਾਰਿਆਂ ਨੂੰ ਰੰਗ ਜੇ ਵੀ ਆਉਂਦਾ। ਹਾਂ, ਸ਼ਾਇਦ ਮੈਂ ਉਦਾਂ ਦਾ ਵੀ ਹੋਊਂਗਾ।
ਨਹੀਂ ਹੋ ਉਹ ਤਾਂ ਸਤਿੰਦਰ ਸਰਤਾਜ ਜੀ ਕਹਿੰਦੇ ਵੀ ਹਰ ਆਦਮੀ ਦੇ ਅੰਦਰ ਹੁੰਦਾ ਨੇਕ ਇਨਸਾਨ, ਹਰ ਆਦਮੀ ਦੇ ਅੰਦਰ ਸ਼ੈਤਾਨ ਹੁੰਦਾ।
ਹਾਂ ਹਾਂ, ਸ਼ੈਤਾਨ ਹੁੰਦਾ। ਇਹ ਨਾ jora 10 ਨੰਬਰੀਆ ਦਾ ਸ਼ੂਟ ਹੀ ਚੱਲ ਰਿਹਾ ਸੀਗਾ ਤੇ ਬਾਈ ਮੈਨੂੰ ਕਹਿੰਦੇ ਯਾਰ ਤੇਰਾ ਨਾਮ ਨਾ ਹਰਭਗਵਾਨ ਸਿੰਘ, ਕਹਿੰਦਾ ਇਹ ਜ਼ੁਬਾਨ ਜੀ ਤੇ ਨਹੀਂ ਚੜ੍ਹਨਾ ਲੋਕਾਂ ਨੇ।
ਹੂੰ ਹੂੰ
ਮੈਂ ਵੀ ਜਿਹੜਾ ਚੜ੍ਹਨਾ ਤੁਸੀਂ ਉਹ ਰੱਖ ਲਿਓ।
ਉਹ ਰੱਖ ਲਓ।
ਬਾਈ ਕਾਫੀ ਟਾਈਮ ਅੰਦਰ ਗਏ, ਸੋਚ ਸਾਚ ਕੇ ਬਾਹਰ ਆਏ ਤੇ ਇੱਕ ਉਹ ਬੋਰਡ ਲੱਗਦਾ ਨਾ ਆਪਣੇ ਜਿੱਥੇ ਫੋਟੋਆਂ ਵਗੈਰਾ ਲਾਉਂਦੇ ਆ ਤੇ ਜਾਂ ਵੀ ਅੱਜ ਕੀ ਹੁੰਦਾ ਲਿਖਦੇ ਆ, ਉਹਦੇ 'ਚ ਬਾਈ ਨੇ ਆ ਕੇ ਲਿਖਤਾ Rang Dev.
ਹੂੰ ਆ ਜੀ ਜੀ ਜੀ। ਹੂੰ
ਉੱਥੇ ਫਿਰ ਕਹਿ ਤਾ, ਕਹਿੰਦੇ ਵੀ ਇਹ ਨਾਂ ਯਾਦ ਕਰ ਲਓ, ਇਹ ਇਸ ਬੰਦੇ ਦਾ ਨਾਮ ਹੈ।
ਓਕੇ,
ਮੈਂ ਫਿਰ ਯਾਦ ਕਰ ਲਿਆ, ਸਾਰਿਆਂ ਨੇ ਯਾਦ ਕਰ ਲਿਆ।
ਸਾਰਾ ਯਾਦ ਕਰ ਲਿਆ। ਮਤਲਬ ਖੂਬਸੂਰਤੀ ਹੈ ਇਸ ਚੀਜ਼ ਵਿੱਚ, ਮਤਲਬ ਜੋ ਚੀਜ਼ ਹੁੰਦੀ ਨਾ ਵੀ ਜਿਹੜੀ ਕਾਮਨ ਨਹੀਂ ਹੈ।
ਖੂਬਸੂਰਤੀ ਹੈ। ਔਰ ਮੈਂ ਆਪਣੇ ਵਰਗੇ ਐਕਟਰਾਂ ਵਾਸਤੇ ਇਹ ਵੱਡੀ ਗੱਲ ਹੈ ਕਿ ਅਮਰਦੀਪ ਗਿੱਲ ਵਰਗਾ ਸੂਝਵਾਨ ਰਾਈਟਰ ਤੁਹਾਡਾ ਨਾਮਕਰਨ ਕਰ ਰਿਹਾ, ਤਾਂ ਇਹ ਛੋਟੀ ਗੱਲ ਨਹੀਂ ਹੈ।
ਹੂੰ ਪਰ ਜਦੋਂ ਨਾ ਅਮਰਦੀਪ ਬਾਈ ਦੇ ਕੋਲ ਬੈਠਦੇ ਆ, ਗੱਲਬਾਤ ਕਰਦੇ ਆ, ਮਤਲਬ ਜਿੱਦਾਂ ਆਪਾਂ ਕਹਿੰਦੇ ਨੇ ਵੀ ਬਹੁਤ ਵੱਡਾ ਨਾਂ ਆ ਬਾਈ, ਮੈਨੂੰ ਇੱਦਾਂ ਲੱਗਦਾ ਬਾਈ ਵੀ ਖੁਦ ਇਹ ਚੀਜ਼ ਨੂੰ ਫੀਲ ਕਰਦੇ ਵੀ ਜੋ ਸਿਨੇਮਾ ਬਣਾਉਣਾ ਚਾਹੁੰਦੇ ਆ ਉਹ ਸਿਨੇਮਾ ਬਣ ਨਹੀਂ ਪਾ ਰਿਹਾ ਕਿਤੇ ਨਾ ਕਿਤੇ।
ਹਾਂ
ਮਤਲਬ ਬਾਈ ਖੁਦ ਇਸ ਚੀਜ਼ ਨੂੰ ਕਹਿੰਦੇ ਵੀ ਪਤਾ ਨਹੀਂ ਲੋਕੀ ਨਹੀਂ ਦੇਖਣਾ ਪਸੰਦ ਕਰਦੇ ਜਾਂ ਫਿਰ ਮੇਕਰਸ ਨਹੀਂ ਆਉਂਦੇ ਇਹਦੇ ਨਾਲ, ਇਹ ਹੈ।
ਨਹੀਂ, ਮੇਰੇ ਉਹੀ ਗੱਲ ਆ ਗਈ ਵਾਪਸ ਇੱਕ ਜਿਹੜੀ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇਹਦੇ ਵਿੱਚ ਨਾ ਹਾਲਾਤ ਜ਼ਿਆਦਾ ਮਾਇਨੇ ਰੱਖਦੇ ਆ।
ਜੀ। ਹੂੰ
ਜਿਵੇਂ ਬਾਈ ਨੂੰ ਇੱਕ ਦੋ ਝਟਕੇ ਲੱਗੇ ਆ, ਬਾਈ ਨੇ ਮਾੜੀ ਫਿਲਮ ਨਹੀਂ ਬਣਾਈ।
ਹੂੰ ਬਿਲਕੁਲ। ਨਹੀਂ ਬਣਾਈ, ਬਿਲਕੁਲ ਨਹੀਂ ਬਣਾਈ।
jora 10 ਨੰਬਰ ਇਹ ਤੁਸੀਂ ਦੇਖ ਲਓ, ਪੰਜਾਬੀ ਇੰਡਸਟਰੀ ਦੀ ਸਭ ਤੋਂ ਅੱਛੀ ਫਿਲਮ ਹੈ।
ਬਿਲਕੁਲ ਬਿਲਕੁਲ,
ਬਾਈ ਦਾ ਲਿਖਣ ਦੇ ਵਿੱਚ ਬਹੁਤ ਹੱਥ ਕਮਾਲ ਦਾ, ਕੋਈ ਸ਼ੱਕ ਨਹੀਂ ਹੈਗਾ।
ਕੋਈ ਸ਼ੱਕ ਨਹੀਂ।
ਮੇਕਿੰਗ ਵੀ ਬਹੁਤ ਅੱਛੀ ਕੀਤੀ ਉਹਨਾਂ ਨੇ।
ਹਾਂ, ਦੂਜੀ ਗੱਲ ਇੱਥੇ ਲਾ ਲਈਏ ਕਿ ਬਾਈ ਬਣਾ ਰਹੇ ਨਹੀਂ ਜਾਂ ਬਣਾਉਣਾ ਚਾਹੁੰਦੇ ਆ, ਲੋਕ ਪਸੰਦ ਨਹੀਂ ਕਰ ਰਹੇ, ਤਾਂ RISK ਲੈਣਾ ਪੈਂਦਾ ਹੁੰਦਾ। ਵਾਰਨਿੰਗ ਦਾ RISK ਲਿਆ ਸੀਗਾ ਬਾਈ ਹੋਰਾਂ ਨੇ, ਗਿੱਪੀ ਬਾਈ ਨੇ RISK ਲਿਆ ਬਹੁਤ ਵੱਡਾ।
ਬਹੁਤ ਵੱਡਾ।
ਬਹੁਤ ਵੱਡਾ ਨਹੀਂ ਕਿ ਬਾਈ ਨੂੰ ਤਾਂ ਪਤਾ ਹੀ ਸੀਗਾ ਕਿ ਚੱਲੂਗੀ, ਕਿਉਂਕਿ ਬਾਈ ਦਾ ਆਪਾਂ ਤਾਂ ਬਹੁਤ ਛੋਟੇ ਲੈਵਲ ਤੇ ਆ। ਬਾਈ as a businessman, as a actor, as a industry ਦੇ ਨਜ਼ਰੀਏ ਨਾਲ ਬਾਈ ਨੂੰ ਬਹੁਤ ਪਤਾ, ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਚੱਲੂਗੀ ਤਾਂ ਚੱਲੂਗੀ। ਆਪਾਂ ਨੂੰ ਲੱਗਦਾ ਕਿ RISK ਲਿਆ ਸੀ, ਬਟ ਬਾਈ ਨੂੰ ਪਤਾ ਸੀਗਾ ਕਿ ਜੇ ਪ੍ਰਿੰਸ ਬਾਈ ਨੂੰ ਵਿੱਚ ਲੈ ਕੇ ਵਾਰਨਿੰਗ ਕਰਦੇ ਆ ਤਾਂ ਹਿੱਟ ਹੈ, ਕਿਉਂਕਿ ਕੁਝ ਚੀਜ਼ਾਂ ਨਾ ਚਿਹਰਿਆਂ ਨਾਲ ਨਹੀਂ, ਕੰਟੈਂਟ ਨਾਲ ਚੱਲਦੀਆਂ ਹੁੰਦੀਆਂ, ਤੇ ਵਾਰਨਿੰਗ ਉਹ ਹੈ।
ਵਾਰਨਿੰਗ।
ਪਹਿਲੀ ਜਦੋਂ ਐਪੀਸੋਡ ਦੇਖਿਆ ਸੀ, ਮੈਂ ਬਾਈ ਨੂੰ ਫੋਨ ਤੁਰੰਤ ਕੀਤਾ ਸੀਗਾ। ਮੇਰੇ ਦਿਲ 'ਚ ਇੱਕ ਵਾਰੀ ਗਿਆ ਸੀਗਾ ਵੀ ਇਹ 'ਚ ਮੈਂ ਕਿਉਂ ਆਇਆ ਨਹੀਂ।
ਹੂੰ।
ਮੈਂ ਪ੍ਰਿੰਸ ਬਾਈ ਨੂੰ ਮੈਂ ਤੁਰੰਤ ਫੋਨ ਕੀਤਾ ਸੀਗਾ ਉਹਦੇ, ਮੈਂ ਉਦੋਂ ਪਸੰਦ ਦਾ ਸ਼ੂਟ ਕਰ ਰਿਹਾ ਸੀ, ਮੈਂ ਐਜ਼ ਅ ਚੀਫ ਏਡੀ ਕਰ ਰਿਹਾ ਸੀ, ਤੇ ਉਹਦੇ ਫੋਨ ਕੀਤਾ।
ਠੀਕ ਹੈ ਜੀ।
ਮੈਂ ਕਿਹਾ ਬਾਈ ਕਿਆ ਬਾਤ ਹੈ ਯਾਰ, ਕਿਆ ਚੀਜ਼ ਬਣਾਈ ਹੈ, ਸਵਾਦ ਆ ਗਿਆ ਪੰਜਾਬੀ ਇੰਡਸਟਰੀ 'ਚ। ਮੈਂ ਕਿਹਾ ਹੁਣ ਸਾਨੂੰ ਲੱਗਦਾ ਕਿ ਸਾਨੂੰ ਕੰਮ ਮਿਲੂਗਾ, ਪਹਿਲਾਂ ਨਹੀਂ ਸੀ ਲੱਗਦਾ, ਵਾਰਨਿੰਗ ਤੋਂ ਬਾਅਦ ਲੱਗਣ ਲੱਗ ਗਿਆ ਵੀ ਹਾਂ ਯਾਰ ਸਾਨੂੰ ਕੰਮ ਮਿਲੂਗਾ।
ਮੈਨੂੰ ਨਹੀਂ ਲੱਗਦਾ।
ਕਿਉਂਕਿ jora ਤੋਂ ਬਾਅਦ ਇੱਕ ਹੁੰਦਾ ਨਾ ਵੀ ਯਾਰ ਆਹ ਤਾਂ ਕਰੈਕਟਰ ਬਹੁਤ ਵੱਡਾ, ਔਰ ਇਹ ਤੋਂ ਬਾਅਦ ਤਾਂ ਮੇਰੇ ਤੋਂ ਕੰਮ ਹੀ ਨਹੀਂ ਸਾਂਭਿਆ ਜਾਣਾ, ਕਿਸੇ ਨੇ ਕੰਮ ਹੀ ਨਹੀਂ ਦਿੱਤਾ।
ਹੂੰ।
ਕਾਰਨ ਇਹ ਨਹੀਂ ਕਿ ਉਹ ਕਰੈਕਟਰ ਮਾੜਾ ਸੀ, ਕਾਰਨ ਇਹ ਕਿ ਮੈਨੂੰ ਕੋਈ ਜਾਣਦਾ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ। ਅੱਧਾ ਤਾਂ ਦਰਸ਼ਕਾਂ ਨੂੰ, ਲੋਕਾਂ ਨੂੰ, ਕਈ ਐਕਟਰਾਂ ਨੂੰ ਵੀ ਇਹ ਭੁਲੇਖਾ ਸੀਗਾ ਕਿ ਅਸਲੀ ਮਹੰਤ ਤੋਂ ਕਰਾਇਆ ਕਰੈਕਟਰ ਨੇ, ਕਿਸੇ ਨੂੰ ਪਤਾ ਨਹੀਂ ਸੀ ਵੀ ਇਹ ਕਿਸੇ ਐਕਟਰ ਨੇ ਕੰਮ ਕੀਤਾ ਹੈ। ਤਾਂ ਉਸ ਚੀਜ਼ ਦਾ ਮੈਨੂੰ ਉਸ ਟਾਈਮ ਲੱਗਿਆ ਕਿ ਯਾਰ ਨੁਕਸਾਨ ਹੋਇਆ, ਪਰ ਅੱਜ ਵੀ ਜੇ ਕਹੀਏ ਤਾਂ ਉਸ ਕਰੈਕਟਰ ਦੀ ਵਜ੍ਹਾ ਕਰਕੇ ਮੈਨੂੰ ਕਾਫੀ ਕੁਝ ਮਿਲਿਆ।
ਇਹ ਜਦੋਂ ਕੋਈ ਵੀ ਆਪਾਂ ਤੁਸੀਂ ਕਹਿੰਦੇ ਵੀ ਕਰੈਕਟਰ ਨਾਲ ਪਛਾਣਦੇ ਨਹੀਂ ਹੈ ਨਾ, ਵੀ ਪਛਾਣ ਨਹੀਂ ਮਿਲਦਾ ਨਾ, ਤੇ ਫਿਰ ਬੰਦਾ ਥੋੜਾ ਜਿਹਾ ਡਾਊਨ ਹੁੰਦਾ ਜ਼ਿੰਦਗੀ ਦੇ ਵਿੱਚ। ਤੁਸੀਂ ਹੋਏ ਕਦੇ, ਮਤਲਬ ਕਦੇ ਹੋਏ ਡਾਊਨ?
ਹਾਂ, ਇਹ ਸੱਚ ਹੈ, ਹੁੰਦਾ ਬੰਦਾ, ਕਿਉਂਕਿ ਇੱਕ ਐਕਟਰ ਦਾ ਇੱਕ ਕੰਮ ਹੁੰਦਾ ਭਾਜੀ। ਐਕਟਰ ਨੇ ਇੱਕ ਫਿਲਮ ਕਰ ਲਈ, ਉਹਨੂੰ ਕੀ ਉਮੀਦ ਹੁੰਦੀ ਹੈ ਤੋਂ ਕਿ ਮੇਰੀ ਫਿਲਮ ਦੇਖਣਗੇ ਔਰ ਆਖਣਗੇ ਯਾਰ ਇਹ ਕਿਆ ਬਾਤ ਐਕਟਰ ਹੈ, ਚਾਹੇ ਮਾੜਾ ਐਕਟਰ ਹੈ।
ਜੀ। ਹੂੰ।
ਹਰੇਕ ਨੂੰ ਐਕਟਰ ਨੂੰ ਇਹੀ ਫੀਲ ਹੁੰਦਾ ਵੀ ਇਹ ਫਿਲਮ 'ਚ ਤਾਂ ਮੈਨੂੰ ਹੀ ਦੇਖ ਕੇ ਕਹਿਣਗੇ ਕਿ ਆਹ ਲੱਭ ਕੇ ਲਿਆਓ, ਆਹ ਕਿੱਥੇ ਬੈਠਾ, ਇਹ ਤੋਂ ਕਰਾਉਣਾ।
ਜੀ।
ਔਰ ਸਾਡੀ ਪੰਜਾਬੀ ਇੰਡਸਟਰੀ ਦੀ ਸਭ ਤੋਂ ਵੱਡੀ ਤਰਾਸਦੀ ਹੈ ਕਿ ਇੱਕ ਡਾਇਰੈਕਟਰ ਦੂਜੇ ਡਾਇਰੈਕਟਰ ਦੀ ਫਿਲਮ ਹੀ ਨਹੀਂ ਦੇਖਦਾ, ਤੇ ਪਤਾ ਕਿਵੇਂ ਲੱਗੂਗਾ? ਇੱਥੇ ਬਹੁਤ ਸਾਰੇ ਲਾਂਭੇ ਆ ਕਿ ਗਰੁੱਪਿਜ਼ਮ ਚੱਲੀ ਜਾਂਦਾ ਵੀ ਇੱਕ ਡਾਇਰੈਕਟਰ ਹੈ, ਉਹੀ ਐਕਟਰਾਂ ਨੂੰ ਲੈ ਕੇ ਫਿਲਮਾਂ ਬਣਾਈ ਜਾਂਦਾ। ਉਹ ਡਾਇਰੈਕਟਰ ਉਹਨਾਂ ਐਕਟਰਾਂ ਨੂੰ ਫਿਲਮਾਂ ਲੈ ਕੇ ਤਾਂ ਬਣਾਈ ਜਾਂਦਾ ਕਿਉਂਕਿ ਉਹਨੇ ਹੋਰ ਐਕਟਰ ਹੀ ਨਹੀਂ ਦੇਖੇ, ਉਹਨੂੰ ਪਤਾ ਹੀ ਨਹੀਂ ਹੈ। ਜੇ ਕੋਈ ਡਾਇਰੈਕਟਰ warning 2 ਨਹੀਂ ਦੇਖੂਗਾ, ਮੈਂ ਐਜ਼ ਅ ਐਗਜ਼ਾਮਪਲ ਦਿੰਦਾ, ਤਾਂ ਉਹਨੂੰ ਪਤਾ ਕਿਵੇਂ ਲੱਗੂਗਾ ਕਿ ਇਸ ਫਿਲਮ ਦੇ warning 2 ਦੇ ਵਿੱਚ ਜਿਹੜੇ ਨਵੇਂ ਐਕਟਰ ਲਏ ਆ, ਪਾਏ ਆ, ਪੰਮਾ, ਗੇਜਾ, ਇਹਨਾਂ ਤੋਂ ਇਲਾਵਾ ਜਿਹੜੇ ਨਵੇਂ ਐਕਟਰ ਪਾਏ ਆ, ਉਹਨਾਂ ਨੇ ਕਿੱਦਾਂ ਦਾ ਕੰਮ ਕੀਤਾ ਔਰ ਉਹ ਅੱਛੇ ਐਕਟਰ ਹੈ ਕਿ ਨਹੀਂ ਅੱਛੇ ਐਕਟਰ।
ਹੂੰ। ਜੀ।
ਜੇ ਉਹਨਾਂ ਨੂੰ ਦੇਖਣਗੇ, ਉਹਨਾਂ ਦਾ ਕੰਮ ਦੇਖਣਗੇ, ਤਾਂ ਉਹਨਾਂ ਨੂੰ ਅਪਰੋਚ ਕਰਨਗੇ। ਦੇਖਦੇ ਨਹੀਂ।
ਤਰਾਸਦੀ ਹੈ।
ਬਹੁਤ ਵੱਡੀ।
ਮਤਲਬ ਜੇ ਮਤਲਬ ਮੈਂ ਉਹੀ ਕਹਿੰਦਾ, ਵੈਸੇ ਤਾਂ ਕਹਿੰਦੇ ਹੁੰਦੇ ਆ ਵੀ ਏਕਤਾ ਵਿੱਚ ਬਲ ਹੈ, ਮਤਲਬ ਜੇ ਚਾਰ ਪੰਜ ਵੱਡੇ ਡਾਇਰੈਕਟਰ ਨੇ ਤੇ
ਥੋੜੀ ਥੋੜੀ ਏਕਤਾ 'ਚ ਹੀ ਬਲ ਚੱਲ ਰਿਹਾ, ਪੂਰੀ ਏਕਤਾ 'ਚ ਬਲ ਨਹੀਂ ਆ ਰਿਹਾ। ਤਾਂ ਹੀ ਪੰਜਾਬੀ ਇੰਡਸਟਰੀ ਨੂੰ ਸਾਰੇ ਕਹਿ ਦਿੰਦੇ ਆ ਕਿ ਪੰਜਾਬੀ ਇੰਡਸਟਰੀ ਉਵੇਂ ਗਰੋ ਨਹੀਂ ਕਰ ਰਹੀ, ਪਰ ਉਹਦਾ ਰੀਜ਼ਨ ਨਹੀਂ ਹੈ ਇਹਨਾਂ ਕੋਲੇ ਵੀ ਕਿਉਂ ਨਹੀਂ ਗਰੋ ਕਰ ਰਹੀ। ਗਰੋ ਕਰੂਗੀ, ਤੁਸੀਂ ਉਹਨੂੰ ਗਰੋ ਕਰਨ ਤਾਂ ਦਿਓ। ਤੁਸੀਂ ਇੰਨਾ ਕੁ ਘੇਰਾ ਬਣਾਈ ਬੈਠੇ ਹੋ, ਚਾਰ ਜਣੇ ਆ, ਚਾਰ ਜਣਿਆਂ ਨੇ ਚਾਰ ਹੱਥ ਫੜ ਕੇ ਇੱਕ ਘੇਰਾ ਬਣਾ ਲਿਆ, ਕਿੱਦਾਂ ਘੇਰਾ ਬਣੂਗਾ? ਇੱਕ ਕਮਰੇ 'ਚ 20 ਜਣੇ ਆ, ਚਾਰ ਚਾਰ ਅੱਡ ਅੱਡ ਹੋ ਗਏ, ਪੰਜ ਛੋਟੇ ਛੋਟੇ ਘੇਰੇ ਬਣ ਗਏ। ਤੇ ਜੇ 20 ਨੇ ਇੱਕ ਹੱਥ ਫੜ ਕੇ ਸਾਰਿਆਂ ਨੇ ਘੇਰਾ ਬਣਾਇਆ ਤਾਂ ਕਿੱਡਾ ਘੇਰਾ ਬਣੂਗਾ? ਤਾਂ ਉਹ ਘੇਰਾ ਉਦੋਂ ਵਧੂਗਾ ਜਦੋਂ ਸਾਰੇ ਇੱਕ ਦੂਜੇ ਦਾ ਹੱਥ ਫੜਨਗੇ, ਡਾਇਰੈਕਟਰ ਵੀ, ਪ੍ਰੋਡਿਊਸਰ ਵੀ, ਐਕਟਰ ਵੀ, ਟੈਕਨੀਕਲ ਜਿੰਨੇ ਵੀ ਟੈਕਨੀਕਲ ਕੰਮ ਕਰਦੇ ਉਹ ਵੀ।
ਇੱਕ ਨਾ ਕਿਸੇ ਨਾਲ ਗੱਲ ਚੱਲਦੀ ਸੀਗੀ, ਉਹ ਕਹਿੰਦੇ ਵੀ ਪੰਜਾਬੀ ਫਿਲਮਾਂ ਦਾ ਬਜਟ ਘੱਟ ਹੁੰਦਾ। ਫਿਰ ਇੱਕ ਬੰਦੇ ਨੇ ਮੈਨੂੰ ਆਨਸਰ ਦਿੱਤਾ, ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦਾ। ਕਹਿੰਦਾ ਸਭ ਤੋਂ ਵੱਧ, ਕਹਿੰਦਾ ਮੇਕਿੰਗ ਕਾਸਟ ਤਾਂ ਉਹੀ ਆ, ਸਭ ਤੋਂ ਵੱਧ ਫੀਸ ਹੁੰਦੀ ਆ ਡਾਇਰੈਕਟਰ ਦੀ, ਰਾਈਟਰ ਦੀ ਤੇ ਐਕਟਰ ਦੀ।
ਹੂੰ ਹੂੰ
ਜੇ ਵੱਡੀਆਂ ਫਿਲਮ ਬਣਾਉਣਾ ਚਾਹੁੰਦੇ ਆਪਣੀ ਫੀਸ ਛੱਡ ਦੇਣ।
ਕੌਣ ਕਹਿੰਦਾ ਕਿ ਐਕਟਰ ਨੂੰ ਜ਼ਿਆਦਾ ਫੀਸ ਮਿਲਦੀ?
ਪਤਾ ਨਹੀਂ, ਮੈਂ ਤਾਂ ਹੀ ਮੈਨੂੰ ਉਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ ਸੀ, ਤਾਂ ਹੀ ਮੈਂ ਕਿਹਾ ਵੀ
ਆਪਾਂ warning 2 ਦੀ ਕਰ ਰਹੇ ਹਾਂ ਪ੍ਰੋਮੋਸ਼ਨ। ਓਕੇ ਆ, warning 2 ਬਹੁਤ ਘੈਂਟ ਹੈ, 2 ਤਰੀਕ ਨੂੰ ਆ ਰਹੀ ਹੈ, 2 ਫਰਵਰੀ ਨੂੰ।
ਹਾਂ, ਬਿਲਕੁਲ ਆ ਰਹੀ ਹੈ।
ਕਮਾਲ ਦੀ ਚੀਜ਼ ਹੈ ਔਰ ਫੈਮਿਲੀ ਫਿਲਮ ਹੈ, ਪਰਿਵਾਰਕ ਮੂਡ ਹੈ, ਸਾਰਾ ਕੁਝ ਹੈਗਾ।
ਜੀ ਜੀ
ਕੱਲੇ ਗੁੰਡਿਆਂ ਵਾਲੀ ਜਾਂ ਮਾਰਧਾੜ ਵਾਲੀ, ਮੁੰਡਿਆਂ ਵਾਲੀ, ਜੇਲ੍ਹ ਵਾਲੀ ਕੱਲੀ ਉਹ ਫਿਲਮ ਨਹੀਂ ਹੈ, ਇਹਦੇ 'ਚ ਹੋਰ ਬਹੁਤ ਕੁਝ ਹੈ।
ਜੀ।
ਪਹਿਲੀ ਵਾਰਨਿੰਗ ਨਾਲੋਂ ਇਹਦੇ 'ਚ ਨਵਾਂ ਬਹੁਤ ਕੁਝ ਹੈ।
ਬਹੁਤ
ਹਾਂ, ਹੁਣ ਗੱਲ ਉਹਨਾਂ ਨੂੰ ਉੱਥੇ ਗੱਲ ਕੀ ਕਰ ਰਹੇ ਸੀ, ਮੈਨੂੰ ਦੁਬਾਰਾ ਯਾਦ ਕਰਾਇਆ ਕਰ।
ਗੱਲ ਇਹ ਸੀ ਵੀ ਉਹ ਕਹਿੰਦੇ ਵੀ ਐਕਟਰ, ਡਾਇਰੈਕਟਰ ਤੇ ਰਾਈਟਰ ਆਪਣੀ ਫੀਸ ਛੱਡ ਦੇਣ।
ਹਾਂ, ਬਸ ਛੱਡ ਦੇ, ਫੀਸ ਦੀ ਗੱਲ ਕਰਦਾ ਮੈਂ ਵੀਰੇ। ਐਕਟਰ ਇੱਕ ਫਿਲਮ ਕਰਦਾ ਔਰ ਹਰ ਇੱਕ ਡਾਇਰੈਕਟਰ ਦੀ ਇਹ ਗੱਲ ਹੁੰਦੀ ਹੈ ਵੀਰੇ, ਆਪਾਂ ਕੰਮ ਕਰ ਰਹੇ ਹਾਂ, ਕੰਪਰੋਮਾਈਜ਼ ਕਰਿਓ, ਐਤਕੀ ਆਪਾਂ ਰਲ ਕੇ ਕਰਦੇ ਹਾਂ, ਅਗਲੀ ਵਾਰ ਆਪਾਂ ਘੈਂਟ ਬਜਟ ਰੱਖਾਂਗੇ।
ਜੀ ਬਿਲਕੁਲ। ਹਾਂ, ਇਹ ਅਸੀਂ ਵੀ ਕਹਿੰਦੇ ਹਾਂ ਇਸ ਗੱਲ।
ਔਰ ਇਹ ਅਗਲੀ ਵਾਰ ਕਦੇ ਨਹੀਂ ਆਇਆ। 2017 ਤੋਂ ਸ਼ੁਰੂ ਹੋਇਆ, 24 ਹੋ ਗਿਆ, ਉਹ ਅਗਲੀ ਵਾਰ ਨਹੀਂ ਆਇਆ।
ਜੀ ਜੀ
ਔਰ ਕਈ ਕੁਝ ਕੁ ਡਾਇਰੈਕਟਰ ਤਾਂ ਇਹੋ ਜਿਹੇ ਆ ਵੀਰੇ, ਸ਼ੂਟ ਕਰਾ ਰਹੇ ਨੇ, 7 ਮਹੀਨੇ ਬਾਅਦ ਪੇਮੈਂਟ ਦਿੰਦੇ ਆ, ਔਰ ਫਿਰ ਵੀ ਪੇਮੈਂਟ ਦੇਣ ਤੋਂ ਬਾਅਦ ਵੀ ਕਹਿ ਰਹੇ, ਮੰਗ ਲਈ ਨਾ ਪੇਮੈਂਟ 7 ਮਹੀਨੇ ਬਾਅਦ, ਫਿਰ ਵੀ ਕਹਿਣਗੇ ਕੋਈ ਨਹੀਂ ਪੇਮੈਂਟ ਤੇਰੀ ਆ ਜੂਗੀ ਪਰ ਤੈਨੂੰ ਦੇਖ ਲਾਂਗੇ।
ਜੀ। ਅੱਛਾ।
ਹੁਣ ਇਹ ਮੈਨੂੰ ਦੱਸ, ਇਹ ਇੰਡਸਟਰੀ ਨੂੰ ਗਰੋ ਕਿਵੇਂ ਹੋਊਗੀ? ਔਰ ਉਹੀ ਬੰਦੇ, ਉਹੀ ਡਾਇਰੈਕਟਰ ਆ ਜਿਹੜੇ ਇੰਡਸਟਰੀ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਫੇਸਬੁੱਕ ਤੇ ਅੱਡੀਆਂ ਅੱਡੀਆਂ ਗੱਲਾਂ ਕਰਨਗੇ ਜੀ, ਆਪ ਹਮਨੇ ਇਹ ਕਰ ਦਿਆ ਜੀ, ਹਮ तो एक्टरों को वो करते हैं, हम तो ये करते हैं।
ਨਹੀਂ ਪਰ ਜੀ ਜੀ ਜੀ। ਹੂੰ।
ਮੈਂ ਹੰਬਲ ਦੇ ਵਿੱਚ ਆਉਣਾ ਵੀਰੇ, ਇੱਕ ਬੋਲ ਤੇ ਆਉਣਾ। ਮੈਂ ਅੱਜ ਤੱਕ ਹੰਬਲ ਨੇ ਮੈਨੂੰ ਅੱਜ ਤੱਕ ਕਦੇ ਨਿਰਾਸ਼ ਨਹੀਂ ਕੀਤਾ, ਇਸ ਕਰਕੇ ਮੈਂ ਬਿਨਾਂ ਪੇਮੈਂਟ ਪੁੱਛੇ ਆਉਣਾ। ਤੇ ਇਧਰੋਂ ਸ਼ੂਟ ਖਤਮ ਹੋਇਆ, ਮੇਰੇ ਘਰੇ ਜਾਣਾ, ਦੂਜੇ ਦਿਨ ਮੇਰੀ ਸਾਰੀ ਦੀ ਸਾਰੀ ਪੇਮੈਂਟ ਅਕਾਊਂਟ 'ਚ ਹੁੰਦੀ ਹੈ, ਚਾਹੇ ਜਿੰਨੀ ਮਰਜ਼ੀ ਹੋਵੇ, ਚਾਹੇ ਮੇਰਾ 10 ਦਿਨਾਂ ਦਾ ਕੰਮ ਹੋਵੇ, 20 ਦਿਨਾਂ ਦਾ ਕੰਮ ਹੋਵੇ, ਕਦੇ ਡਬਿੰਗ ਤੇ ਪੇਮੈਂਟ ਨਹੀਂ ਰੱਖੀ।
ਇਸ ਲਈ ਮੈਂ ਪਹਿਲੇ ਬੋਲ ਤੇ ਭੱਜ ਕੇ ਆਉਣਾ
ਇੱਕ ਇਹ ਵੀ ਗੱਲ ਹੁੰਦੀ ਹੈ ਵੀ ਇਹਨੂੰ ਤਾਂ ਸ਼ਗਨ ਜਿਹਾ ਦੇ ਦਾਂਗੇ, ਤੁਹਾਡੇ ਨਾਲ ਹੋਇਆ ਕਦੇ?
ਬਹੁਤ ਵਾਰੀ।
ਇਹ ਅੱਖਰ ਹੈ ਨਾ?
ਹਾਂ, ਬਟ ਮੈਂ ਹੁਣ ਅਗਲੇ ਨੂੰ ਕਹਿ ਦਿੰਦਾ ਵੀ ਸ਼ਗਨ ਨਹੀਂ ਹੈ ਵੀਰੇ, ਮੇਰੇ ਘਰ 'ਚ ਬੱਚਾ ਹੈ, 6 ਸਾਲ ਤੋਂ ਉੱਪਰ ਹੋ ਗਿਆ, ਪ੍ਰਾਈਵੇਟ ਸਕੂਲ 'ਚ ਪੜ੍ਹਦਾ ਉਹ, ਮੇਰੀ ਫੈਮਿਲੀ ਹੈ।
ਹੂੰ
ਇਹ ਮੈਂ ਤਾਂ ਸਿੱਧਾ ਕਹਿ ਦਿੰਦਾ ਹੁੰਦਾ ਵੀ ਯਾਰ ਠੀਕ ਹੈ, ਫਿਲਮ ਦੀ ਪੇਮੈਂਟ ਜੋ ਮਰਜ਼ੀ ਦੇ ਦਿਓ, ਹੁਣ ਮੈਨੂੰ ਤਨਖਾਹ ਤੇ ਰੱਖ ਲਓ, ਮਹੀਨੇ ਦੀ ਤਨਖਾਹ ਦੇ ਦਿਆ ਕਰੋ, ਸਾਲ 'ਚ ਮੇਰੇ ਨੂੰ 2 ਫਿਲਮਾਂ ਬਣਾਓ, 3 ਬਣਾਓ, ਮੇਰੀ ਮਹੀਨੇ ਦੀ ਮਹੀਨੇ ਪੇਮੈਂਟ ਪਾ ਦਿਆ ਕਰੋ, ਗੱਲ ਖਤਮ।
ਹੂੰ ਹੂੰ ਹੂੰ
ਜਿੰਨੀ ਮਰਜ਼ੀ ਤਨਖਾਹ ਬੰਨ ਦਿਓ, ਆ ਜਾਓ, ਘੱਟੋ ਘੱਟ ਉਹ ਸਿਰਦਰਦੀ ਖਤਮ ਹੋਊਗੀ।
ਆ ਜਾਓ। ਸਿਰ ਦਰਦ ਕਰ।
ਤੁਸੀਂ ਇੱਕ ਫਿਲਮ ਕਰਾ ਕੇ 7-7 ਮਹੀਨੇ ਪੈਸੇ ਨਹੀਂ ਦਿੰਦੇ। ਮੈਂ ਜਿਹਦੀ ਤਾਰੀਫ ਬਣਦੀ ਹੈ ਉਹਦੀ ਕਰਨੀ ਵੀ ਚਾਹੀਦੀ ਹੈ। ਹਰਦੀਪ ਬਾਈ ਦੀ ਪਿੱਠ ਸੁਣਦੀ ਹੈ। ਮੈਂ ਉਹਦੇ ਮਗਰੋਂ ਵੀ ਬਹੁਤ ਲੋਕਾਂ ਕੋਲੇ ਵੀ ਕਿਹਾ ਤੇ ਮੈਂ ਅੱਜ ਤੁਹਾਡੇ ਕੋਲ ਵੀ ਕਹਿੰਦਾ, ਮੈਂ ਜਦੋਂ ਵੀ ਮੈਨੂੰ ਕੋਈ ਪ੍ਰੋਬਲਮ ਹੁੰਦੀ ਮੈਂ ਬਾਈ ਨੂੰ ਫੋਨ ਕਰਦਾ ਤੇ ਮੇਰੀ ਐਸੀ ਕੋਈ ਪ੍ਰੋਬਲਮ ਨਹੀਂ ਹੈ ਜਦੋਂ ਮੈਂ ਬਾਈ ਨੂੰ ਫੋਨ ਕੀਤਾ ਹੋਵੇ ਤੇ ਉਹ ਹੱਲ ਨਾ ਹੋਵੇ।
ਹਾਂ
ਮੈਂ ਅੱਜ ਇੱਕ ਡਾਇਰੈਕਟਰ ਨੂੰ ਮਿਲਿਆ ਸੀ, ਉਹਨੇ ਮੇਰੀ ਗੱਲ ਕੀਤੀ, ਉਹ ਵੀ ਹੰਬਲ ਤੋਂ ਬਹੁਤ ਖੁਸ਼ ਹੈ ਬੰਦਾ, ਨਵਾਂ ਹੀ ਡਾਇਰੈਕਟਰ ਆ ਰਿਹਾ ਪੰਜਾਬੀ ਇੰਡਸਟਰੀ 'ਚ, ਬੰਬੇ ਤੋਂ ਆਇਆ ਉਹ, ਉਹਨੇ ਬਹੁਤ ਤਾਰੀਫ ਕੀਤੀ।
ਓਕੇ
ਔਰ ਮੈਂ ਉਹਨੂੰ ਗੱਲ ਦੱਸੀ, ਮੈਂ ਕਿਹਾ ਵੀਰੇ jora ਤੋਂ ਬਾਅਦ ਮੈਂ ਫਿਲਮ ਲਾਈਨ ਛੱਡਣ ਲੱਗਿਆ ਸੀਗਾ
ਓਕੇ।
ਕਿਉਂਕਿ ਮੇਰੇ ਨਾਲ ਬਹੁਤ ਉੱਦਾਂ ਦੇ ਹਾਲਾਤ ਵਾਪਰੇ, ਮੈਂ ਛੱਡ ਦੇਣੀ ਸੀਗੀ ਜੇ ਮੈਨੂੰ ਹੰਬਲ ਨਾ ਸਾਂਭਦਾ ਤਾਂ।
ਸਮਝ ਗਿਆ।
ਮੈਨੂੰ ਬਾਈ ਇੱਧਰ ਲੈ ਕੇ ਆਏ ਹੰਬਲ 'ਚ, ਜ਼ਿਲ੍ਹਾ ਸੰਗਰੂਰ ਕੀਤੀ, ਉਸ ਤੋਂ ਬਾਅਦ ਫਿਰ ਹੰਬਲ ਨੇ ਮੈਨੂੰ ਕੰਮ ਦੇਣੇ ਸ਼ੁਰੂ ਕਰਤੇ, ਤਾਂ ਮੇਰਾ ਸੈੱਟ ਹੋ ਗਿਆ।
ਬਿਲਕੁਲ
ਫਿਰ ਮੈਨੂੰ ਹੌਸਲਾ ਹੋ ਗਿਆ ਕਿ ਨਹੀਂ ਯਾਰ, ਰੱਬ ਕਿਤੇ ਨਾ ਕਿਤੇ ਤਾਂ ਹੈ।
ਹੈ। ਪਰ ਮੈਂ ਇਹ ਗੱਲ ਮੈਂ ਤਾਂ ਆਪਣੀ ਜ਼ਿੰਦਗੀ 'ਚ ਮਹਿਸੂਸ ਕਰਦਾ, ਕਦੇ ਨਾ ਕਦੇ ਆਪਾਂ ਨੂੰ ਰੱਬ ਦੀ ਹੋਂਦ ਤੇ ਵੀ ਉਹ ਸ਼ੱਕ ਹੋਣ ਲੱਗ ਪੈਂਦਾ।
ਨਹੀਂ, ਮੈਨੂੰ ਨਹੀਂ ਲੱਗਦਾ ਕਿ ਰੱਬ, ਜਦੋਂ ਲੱਗਦਾ ਤੁਹਾਨੂੰ ਸ਼ੱਕ ਹੋਣ ਲੱਗਦਾ ਉਦੋਂ ਨੂੰ ਕਿਤੇ ਨਾ ਕਿਤੇ ਆ ਕੇ ਕੁਛ ਨਾ ਕੁਛ ਕੁੰਡੀ ਪਾ ਹੀ ਦੇਣੀ ਉਹਨੇ। ਔਰ ਇਹ ਗੱਲ ਮੈਂ ਆਪਣੀ ਨਹੀਂ ਕਰ ਰਿਹਾ, ਆ ਜਿਹੜੀ ਪੈਸਿਆਂ ਵਾਲੀ 6 ਮਹੀਨੇ 7 ਮਹੀਨੇ ਵਾਲੀ, ਇਹ ਮੈਂ ਆਪਣੀ ਨਹੀਂ ਗੱਲ ਕਰ ਰਿਹਾ।
ਜੀ ਜੀ।
ਤੁਸੀਂ ਕੱਲੇ ਕੱਲੇ ਐਕਟਰ ਨੂੰ ਫੜ ਕੇ ਪਾਸੇ ਲਿਜਾ ਕੇ ਬਿਨਾਂ ਕੈਮਰੇ ਤੋਂ ਉਹਨੂੰ ਪੁੱਛੋਗੇ ਨਾ, ਉਹਦਾ ਦਰਦ ਫਰੋਲੋਗੇ, ਹਰ ਇੱਕ ਐਕਟਰ ਦੀ ਕਹਾਣੀ ਹੈ।
ਇਹ ਪਰ ਜਿਹੜੇ ਇੱਕ ਆਪਾਂ ਇਹ ਨਹੀਂ, ਇੱਕ ਨਾ ਕਲਾਸ ਵਾਈਡ ਹੋ ਜਾਂਦੀ ਹੈ ਵੀ ਆ ਏ ਕਲਾਸ ਦੇ ਆਰਟਿਸਟ ਆ, ਬੀ ਦੇ ਆ, ਸੀ ਦੇ ਆ। ਜੇ ਆਪਾਂ ਚਲੋ ਨਾ ਕਿਸੇ ਦਾ ਲੈਣਾ, ਜਿਹੜੇ ਵੱਡੇ ਚਿਹਰੇ ਮੈਨੂੰ ਲੱਗਦਾ ਉਹਨਾਂ ਦੀ ਤਾਂ ਨਹੀਂ ਹੁੰਦੀ ਹੋਊਗੀ ਹੋਰ, ਉਹਨਾਂ ਦੀ ਵੀ ਕਹਾਣੀ ਹੈ।
ਉਹਨਾਂ ਦੀਆਂ ਕਹਾਣੀਆਂ ਇਹ ਹੈ ਕਿ ਬਾਈ ਉਹਨਾਂ ਨੂੰ ਕਰੋੜਾਂ ਕਰੋੜਾਂ ਰੁਪਏ ਮਿਲ ਰਹੇ ਆ।
ਹੂੰ
ਇੱਕ ਦੋ ਐਕਟਰ ਇਹੋ ਜਿਹੇ ਆ, ਐਕਟਰ ਨਹੀਂ ਸਿੰਗਰ ਆ ਵਿਚਾਰੇ, ਕਹਿਣਾ ਨਹੀਂ ਚਾਹੀਦਾ, ਸੌਰੀ ਮੈਂ ਗਲਤ ਹੈ, ਮਾਫੀ ਚਾਹੁੰਦਾ, ਪਰ ਮੈਂ ਵੈਸੇ ਗੱਲ ਕਰ ਰਿਹਾ, ਕਹਿਣਾ ਨਹੀਂ ਚਾਹੁੰਦਾ ਸੀ, ਨਾਰਮਲ ਗੱਲ ਕਰ ਰਿਹਾ ਕਿ ਉਹਨਾਂ ਦੀ ਹਰ ਫਿਲਮ ਫਲॉਪ ਹੈ, ਹਰ ਫਿਲਮ ਜਿਹਦੇ 'ਚੋਂ ਹੀਰੋ, ਫਿਰ ਵੀ ਉਹਨਾਂ ਨੂੰ ਸਵਾ ਸਵਾ ਕਰੋੜ ਰੁਪਏ ਦੇ ਕੇ ਐਕਟਰ ਲੈ ਰਹੇ।
ਨਾ ਨਾਰਮਲ ਜੀ।
ਹੁਣ ਇੱਥੇ ਮੈਨੂੰ ਦੱਸੋ ਕਿ ਜਾਇਜ਼ ਕੀ ਹੈ ਤੇ ਨਜਾਇਜ਼ ਕੀ ਹੈ?
ਉਹਦਾ ਇਹ ਵੀ ਤਾਂ ਵੀ ਉਹਦੇ ਮਿਊਜ਼ਿਕ ਰਾਈਟ ਮੈਂ ਕਹਿੰਦੇ ਆ ਨਾ, ਪਿੱਛੋਂ ਬਿਜ਼ਨਸ ਦੀ ਗੱਲ ਇਹ ਵੀ ਆ, ਬਿਜ਼ਨਸ ਪੁਆਇੰਟ ਆਫ View ਨਾਲ ਵੀ ਆ ਜਾਂਦਾ ਵੀ ਅਸੀਂ ਕੁਐਸਚਨ ਕਰਦੇ ਆਫ ਕੈਮਰਾ।
ਨਹੀਂ, ਜੇ ਤੁਸੀਂ ਫਿਰ ਫਿਲਮ ਹਿੱਟ ਫਲॉਪ ਦੀ ਗੱਲ ਕਰ ਰਹੇ ਹੋ ਫਿਰ ਤਾਂ ਗਲਤ ਹੈ ਨਾ ਇਹ। ਫਿਰ ਤੁਸੀਂ ਐਕਟਰ ਨਾ ਉਹਨੂੰ ਲੈ ਕੇ ਐਲਬਮ ਕਰ ਲਓ ਨਾ ਯਾਰ, ਫਿਲਮ ਕਿਉਂ ਕਰ ਰਹੇ ਹੋ?
ਐਲਬਮ ਕਰ ਲਓ। ਹੁਣ ਗਿੱਪੀ ਬਾਈ ਹੈ, ਗਿੱਪੀ ਬਾਈ ਦੀ ਪਹਿਲੀ ਫਿਲਮ ਆਈ, ਅੱਛਾ ਕੰਮ ਨਹੀਂ ਸੀਗਾ ਸ਼ੁਰੂ 'ਚ। ਬਾਈ ਨੇ ਕੰਮ ਕਰਨਾ ਸ਼ੁਰੂ ਕੀਤਾ, ਐਕਟਿੰਗ ਤੇ ਕੰਮ ਕੀਤਾ, ਵੌਇਸ ਮੋਡੂਲੇਸ਼ਨ ਤੇ ਕੰਮ ਕੀਤਾ। ਉਸ ਤੋਂ ਬਾਅਦ ਹੁਣ ਤੱਕ ਵਾਰਨਿੰਗ ਦੇ ਵਿੱਚ ਤੁਹਾਨੂੰ ਫਰਕ ਦਿਖਦਾ ਕਿ ਨਹੀਂ ਦਿਖਦਾ?
ਬਿਲਕੁਲ।
ਆਪਣਾ ਦਲਜੀਤ ਬਾਈ, ਪਹਿਲੀ ਫਿਲਮ ਦੇਖੀ ਤੁਸੀਂ, ਕਿਹੜੀ ਸੀ ਉਹ?
ਬਿਲਕੁਲ। ਜੀ ਜੀ। ਤੇ ਜਿਹ 'ਚ
ਹਾਂ, ਲਾਈਨ ਆਫ ਪੰਜਾਬ, ਬੜੀ ਅਜੀਬ ਜੀ ਫਿਲਮ ਸੀ ਉਹ।
ਲਾਈਨ ਆਫ ਪੰਜਾਬ।
ਉਸ ਤੋਂ ਬਾਅਦ ਪੰਜਾਬ 1984 ਦੇਖੀ ਹੈ, ਜੋਗੀ ਦੇਖੀ ਹੈ, ਕਿੰਨਾ ਫਰਕ ਹੈ।
ਬਿਲਕੁਲ, ਬਹੁਤ ਫਰਕ।
ਜੱਟ ਐਂਡ ਜੂਲੀਅਟ, ਕਿੰਨਾ ਫਰਕ ਹੈ।
ਗੁੱਡ ਨਿਊਜ਼ ਦੇਖ ਲਓ, ਅਕਸ਼ੇ ਕੁਮਾਰ ਨਾਲ ਹਿੰਦੀ।
ਗੁੱਡ ਨਿਊਜ਼ ਦੇਖ ਲਓ, ਕਿੰਨਾ ਫਰਕ ਹੈ। ਤੁਸੀਂ ਸਿੰਗਰ ਹੋ, ਮੈਂ ਪਹਿਲਾਂ ਵੀ ਕਹਿੰਦਾ ਕਿ ਤੁਸੀਂ ਸਿੰਗਰ ਹੋ, ਕੀ ਹੋ, ਐਕਟਰ ਹੋ, ਥੀਏਟਰ ਕੀਤਾ ਨਹੀਂ ਕੀਤਾ, ਇਹ ਮਾਇਨੇ ਨਹੀਂ ਰੱਖਦਾ। ਤੁਸੀਂ ਮਿਹਨਤ ਕਿੰਨੀ ਕਰਦੇ ਹੋ ਇਹ ਮਾਇਨੇ ਰੱਖਦਾ। ਤੁਸੀਂ ਮਗਰ ਪੈ ਗਏ ਇੱਕ ਚੀਜ਼ ਦੇ ਵੀ ਨਹੀਂ ਯਾਰ ਇਹ ਤਾਂ ਸਿੱਖਣੀ ਹੈ, ਇਹ ਤਾਂ ਕਰਨੀ ਹੈ, ਕਰਨੀ ਹੈ, ਲਾਹਨਤਾਂ ਬਹੁਤ ਪੈਣੀਆਂ। ਕਰ ਸਕਦੇ ਹੋ ਤੁਸੀਂ, ਕਿਉਂ ਨਹੀਂ ਕਰ ਸਕਦੇ?
ਫਿਰ ਤੋਰੇ ਰੱਖਣ ਲਈ ਕੀ ਕਰ ਸਕਦੇ ਨੇ?
ਕੁਛ ਨਹੀਂ ਕਰਦਾ, ਆਪਣੇ ਆਪ ਨੂੰ ਪੋਜ਼ਿਟਿਵ।
ਪਰ ਔਖੀ, ਸਭ ਤੋਂ ਔਖੀ ਚੀਜ਼ ਇਹ ਹੈ।
ਤੇ ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਅੱਜ ਨਹੀਂ ਤਾਂ ਕੱਲ ਨੂੰ ਸੌਖੀ ਹੋਈ ਜਾਣੀ ਹੈ।
ਹਾਂ
ਆਪ ਦੇਖੋ, ਆਪਣੇ ਕੋਲ ਪੋਜ਼ਿਟਿਵ ਕਰਨ ਵਾਸਤੇ ਚੀਜ਼ਾਂ ਵੀ ਪਈਆਂ ਤੇ ਆਪਾਂ ਨੂੰ ਨੈਗੇਟਿਵ ਕਰਨ ਵਾਸਤੇ ਲੋਕ ਵੀ ਪਏ ਆ, ਹਨਾ।
ਹਾਂ, ਲੋ ਵੀ ਵੇ।
ਪੋਜ਼ਿਟਿਵ ਕਰਨ ਵਾਸਤੇ ਚੀਜ਼ਾਂ ਦੇਖੋ, ਪ੍ਰਿੰਸ ਬਾਈ, ਸ਼ਵਿੰਦਰ ਵਿੱਕੀ ਬਾਈ, ਇਹ ਆਪਣੇ ਵਾਸਤੇ ਪੋਜ਼ਿਟਿਵ ਕਰਨ ਵਾਸਤੇ ਦੋ ਬਹੁਤ ਵੱਡੇ ਥੰਮ ਨੇ, ਆਪਣੇ ਵਾਸਤੇ ਕਾਫੀ ਹੈ।
ਹਾਂ ਹਾਂ, ਦੋ।
ਜਦੋਂ ਵੀ ਕਦੇ ਨੈਗੇਟਿਵ ਸੋਚੀਦਾ ਤਾਂ ਆਪਾਂ ਵਿੱਕੀ ਬਾਈ ਨੂੰ ਯਾਦ ਕਰ ਲਈਦਾ, ਪ੍ਰਿੰਸ ਬਾਈ ਨੂੰ ਯਾਦ ਕਰ ਲਈਦਾ ਕਿ ਇਹ ਵੀ ਸਾਡੇ ਨਾਲ ਆਈ ਫਿਰਦੇ ਹੁੰਦੇ ਸੀ।
ਹੂੰ,
ਆਪ ਦੇਖਿਆ ਨਾ ਅਸੀਂ ਸਾਰੇ ਵਿੱਕੀ ਬਾਈ ਨੂੰ ਆਪ ਅਸੀਂ ਬੈਠ ਕੇ ਗੱਲਾਂ ਕਰਦੇ ਹੁੰਦੇ ਸੀ, ਉਹਨਾਂ ਦੀ ਤਰਾਸਦੀ ਸੀ ਪੰਜਾਬੀ ਫਿਲਮ ਇੰਡਸਟਰੀ ਨੇ ਉਹ ਮੁੱਲ ਹੀ ਨਹੀਂ ਪਾਇਆ ਸੀ ਕਦੇ।
ਹਾਂ ਬਿਲਕੁਲ।
ਤੇ ਅੱਜ ਦੇਖੋ ਡੇਟਾਂ ਨਹੀਂ ਮਿਲਦੀਆਂ, ਤਾਂ ਇੱਥੇ ਰਾਤੋਂ ਰਾਤ ਕੀ ਹੋ ਜਾਣਾ, ਕਿਸਮਤ ਕਦੋਂ ਕਿੱਧਰ ਪਲਟਾ ਖਾ ਜੇ ਕੋਈ ਪਤਾ ਨਹੀਂ ਲੱਗਦਾ।
ਨਹੀਂ ਡੇਟਾ ਮਿਲਦਾ। ਇਹ ਸੱਚੀ ਹੈ ਨਾ, ਇੱਕ ਦੋ ਰਾਤਾਂ ਦੀ ਕਹਾਣੀ ਹੈ। ਜੇ ਆਪਾਂ ਨਾ ਰਣਵੀਰ ਸਿੰਘ ਦੀ ਇੰਟਰਵਿਊ ਕਰਕੇ ਦੇਖੀਏ, ਉਹ ਕਹਿੰਦਾ ਸ਼ੁੱਕਰਵਾਰ ਤੱਕ ਮੈਨੂੰ ਕੋਈ ਨਹੀਂ ਜਾਣਦਾ, ਸੋਮਵਾਰ ਨੂੰ ਮੁੰਡਾ ਕਹਿੰਦਾ ਇੰਡੀਆ ਦਾ ਸਭ ਤੋਂ ਵੱਡਾ ਸੁਪਰਸਟਾਰ ਬਣ।
ਹਾਂ ਹਾਂ, ਤੁਸੀਂ ਇਹ ਲਾ ਲਓ ਹਿਸਾਬ, warning 2 ਰਿਲੀਜ਼ ਹੋਣੀ ਹੈ, 2 ਫਰਵਰੀ ਨੂੰ ਹੋਣੀ ਹੈ।
ਹੂੰ,
ਇਹ ਨਹੀਂ ਪਤਾ ਉਹਦੇ ਚ ਸਭ ਤੋਂ ਛੋਟਾ ਕਰੈਕਟਰ ਕਿਸੇ ਮੁੰਡੇ ਦਾ ਹੋਵੇ ਤੇ ਉਹ 3 ਤਰੀਕ ਨੂੰ ਉਹ ਸਟਾਰ ਬਣਿਆ ਬੈਠਾ ਹੋਵੇ, ਕੁਛ ਨਹੀਂ ਪਤਾ।
ਹਾਂ ਬਿਲਕੁਲ ਹੋ ਸਕਦਾ। ਕਿਉਂਕਿ ਜਦੋਂ ਉੱਤੇ ਆਈ ਸੀਗੀ ਪਹਿਲਾਂ YouTube ਤੇ ਵਾਰਨਿੰਗ ਆਈ ਆ, ਪ੍ਰਿੰਸ ਬਾਈ ਆਪਣੇ ਮੂੰਹ ਕਹਿੰਦਾ ਅਗਲੇ ਦਿਨ ਹੀ ਪੋਸਟਾਂ ਪੈਣ ਲੱਗ ਪਿਆ ਵੀ ਪੰਮੇ ਨੂੰ ਜਿੰਦਾ ਕਰੋ, ਪੰਮੇ ਨੂੰ ਜਿੰਦਾ ਕਰੋ, ਵੀ ਪਤਾ ਨਹੀਂ
ਹਾਂ, ਔਰ ਮੈਂ ਤਾਂ ਕਹਿੰਦਾ ਸਮਝਦੀ ਜਿਹਨੂੰ ਵੱਡੇ ਸੁਪਨੇ ਦੇਖਣ ਦੀ ਆਦਤ ਹੈ ਉਹ ਫਿਲਮ ਲਾਈਨ ਚ ਆਓ। ਫਿਲਮ ਲਾਈਨ ਹੀ ਹੈ ਇਕੱਲੀ ਜਿਹੜੀ ਤੁਹਾਡੇ ਵੱਡੇ ਸੁਪਨੇ ਪੂਰੇ ਕਰ ਸਕਦੀ ਹੈ, ਹੋਰ ਕੋਈ ਲਾਈਨ ਨਹੀਂ ਕਰ ਸਕਦੀ ਕਦੇ ਵੀ।
ਪੂਰੇ ਕਰ ਨਹੀਂ ਕਰ ਸਕਦੇ ਨਾ। ਬਟ ਇਹ ਆ ਵੀ ਇਹ ਚੀਜ਼ ਆਪਾਂ ਭੁੱਲ ਜਾਂਦੇ ਆ ਵੀ ਇਹ ਵੀ ਇੱਕ ਪ੍ਰੋਫੈਸ਼ਨ ਆ। ਇਹਨੂੰ ਲੋਕੀ ਇੱਦਾਂ ਕਹਿੰਦੇ ਵੀ ਚਲੋ ਇੱਧਰ ਵੀ ਆ ਕੇ ਦੇਖ ਲੈਂਦੇ ਆ ਵੀ ਇਹਦੀਆਂ ਵੀ ਮਤਲਬ ਕੁਝ ਰੂਲਸ ਆ ਜਾਂ ਕੋਈ।
ਉਹਨਾਂ ਵਾਸਤੇ ਬਹੁਤ ਵੱਡਾ RISK ਹੈ ਜਿਹੜੇ ਕਹਿੰਦੇ ਨੇ ਇੱਧਰ ਆ ਕੇ ਦੇਖ ਲੈਂਦੇ ਆ।
ਹੂੰ
ਮੈਂ ਕਹਿੰਦਾ ਆਓ, ਸਿੱਖ ਕੇ ਆਓ, ਔਰ ਤੁਹਾਡੇ ਕੋਲ ਬਹੁਤ ਕੁਝ ਹੈ ਇਸ ਲਾਈਨ ਦੇ ਵਿੱਚ ਜੇ ਤੁਸੀਂ ਸਿੱਖ ਕੇ ਆਓਗੇ।
ਜੀ
ਜੇ ਤੁਸੀਂ ਐਵੇਂ ਹੀ ਆਓਗੇ ਤਾਂ ਖਤਮ ਹੋ।
ਥੋੜਾ ਟਾਈਮ ਚੱਲਣਗੇ ਤੁਹਾਨੂੰ, ਜ਼ਿਆਦਾ ਨਹੀਂ।
ਜ਼ਿਆਦਾ ਚੱਲੂਗਾ ਤੇ ਤੁਹਾਡੇ ਜਿੰਨਾ ਸਬਰ ਵੀ ਨਹੀਂ, ਮਤਲਬ ਅੱਜ ਜਿੱਦਾਂ ਜਿੱਦਾਂ ਅਸੀਂ ਵੀ ਆਈ ਜਾਂਦੇ ਹਾਂ, ਮਤਲਬ ਤੁਹਾਨੂੰ ਥੋੜੇ ਛੋਟੇ ਹੋਵਾਂਗੇ, ਪੇਸ਼ੈਂਸ ਲੈਵਲ ਵੀ ਘਟਦਾ ਜਾ ਰਿਹਾ
ਇਸ ਤੋਂ ਵੱਧ ਪੇਸ਼ੈਂਸ ਕੀ ਹੋਊਗਾ? ਇੰਨੀਆਂ ਫਿਲਮਾਂ ਕਰ ਲਈਆਂ, ਫਿਰ ਵੀ ਇੰਸਟਾਗ੍ਰਾਮ ਤੇ 1780 ਫਾਲੋਅਰ ਨੇ।
ਜੀ। ਫਿਰ ਉਹਨਾਂ ਨੂੰ ਵਧਾਉਣ ਲਈ ਕੀ ਕਰਦੇ?
ਕੁਛ ਵੀ ਨਹੀਂ ਕਰਨਾ ਆਪਾਂ, ਫਾਲੋਅਰ ਵਧਾਉਣ ਵਾਸਤੇ ਥੋੜੀ ਕੰਮ ਕਰਨਾ ਹੈ, ਆਪਾਂ ਤਾਂ ਫਿਲਮਾਂ ਵਧਾਉਣ ਵਾਸਤੇ ਕੰਮ ਕਰਨਾ ਹੈ, ਕੰਮ ਕਰਨ ਵਾਸਤੇ ਕੰਮ ਕਰਨਾ ਹੈ।
ਕੁਛ ਵੀ ਨਹੀਂ ਹੈ ਨਾ, ਆਪਾਂ ਕੀ ਕਰਨਾ, ਬਿਲਕੁਲ ਸਹੀ ਗੱਲ ਆ। ਫਿਲਮਾਂ ਬਣਾਉਣ ਦਾ ਕੰਮ ਕਰਨਾ
ਇੰਸਟਾ ਨਾਲ ਕੋਈ ਫਰਕ ਨਹੀਂ ਪੈਂਦਾ। ਅੱਜ ਕਹਿ ਦੇਣ ਪੰਜਾਬੀ ਇੰਡਸਟਰੀ ਅਨਾਉਂਸ ਕਰਦੇ ਕਿ ਭਾਈ ਪੋਸਟਾਂ ਨਹੀਂ ਪਾਉਣੀਆਂ ਫੇਸਬੁੱਕ ਤੇ, ਇੰਸਟਾ ਨਾਲੋਂ ਇੰਡਸਟਰੀ ਖਤਮ ਹੈ, ਆਪਾਂ ਅੱਜ ਡਿਲੀਟ ਕਰ ਦਿੰਦੇ, ਉਹਨੂੰ ਲੈਣਾ ਦੇਣਾ ਨਹੀਂ।
ਹਾਂਜੀ।
ਆਪਾਂ ਕਿਹੜਾ ਕਰਕੇ ਫੋਟੋਆਂ ਪਾਉਣੀਆਂ।
ਨਹੀਂ ਵੀ ਇਦਾਂ ਹੁੰਦਾ ਵੀ ਹਾਂ ਘਰੋਂ ਨਿਕਲਣਾ ਹੁਣ ਵੀ ਆ, ਤਿਆਰ ਵਿਆਰ ਹੋ ਕੇ ਨਿਕਲੀਏ ਆ ਵੀ ਹਾਂ ਵੀ ਕੋਈ
ਤਿਆਰ ਹੋਈਏ ਕਿਸ ਹੌਸਲੇ, ਰੱਬ ਨੇ ਸ਼ਕਲ ਹੀ ਉਦਾਂ ਦੀ ਦਿੱਤੀ ਹੈ, ਜਿੰਨਾ ਮਰਜ਼ੀ ਤਿਆਰ ਹੋ ਲਈਏ।
ਨਹੀਂ, ਕਈ ਵਾਰੀ ਬੰਦਾ ਇੱਦਾਂ ਆ ਜਾਂਦਾ, ਜਦੋਂ ਤੁਸੀਂ ਕਿਹਾ ਵੀ ਜੋਰੇ ਵਾਲਾ ਕਰੈਕਟਰ ਕੀਤਾ, ਬੰਦਾ ਆਪ ਹੀ ਸੋਚਦਾ ਵੀ ਹਾਂ ਯਾਰ ਹੁਣ ਲੋਕੀ ਪਛਾਣਨਗੇ ਨਾ, ਕੋਈ ਫੋਟੋ ਵੀ ਕਹਿ ਸਕਦਾ ਜਾਂ ਕੁਛ ਹੋਰ, ਇੱਕ ਨਾ ਇੱਕ ਦਿਲ ਚ ਆਉਂਦਾ ਤਾਂ ਹੈ।
ਹਾਂ ਦੇਖੋ, ਜਿਨ੍ਹਾਂ ਨੇ ਸਰਕਾਰੀ ਬੱਸਾਂ ਤੇ ਸਫ਼ਰ ਕਰਨਾ ਹੋਵੇ, ਉਹ ਕਦੇ ਨਹੀਂ ਕਹਿੰਦੇ ਸਾਨੂੰ ਲੋਕ ਪਛਾਣਨ, ਉਹ ਤਾਂ ਕਹਿੰਦੇ ਸਾਨੂੰ ਦੀ ਲੋਕ ਨਾ ਪਛਾਣਨ। ਅਗਲਾ ਕਹੂਗਾ ਯਾਰ ਅੱਛਾ ਇਹ ਉਹ ਫਿਲਮ ਵਾਲਾ ਐਕਟਰ ਹੈ, ਫਿਰ ਤਾਂ ਬੱਸਾਂ ਤੇ। ਤਾਂ ਆਪਾਂ ਤਾਂ ਕਹਿੰਦੇ ਨਾ ਪਛਾਣਨ, ਨਹੀਂ ਚਾਹੀਦੀ ਪਛਾਣ।
ਫਿਰ ਮੈਂ ਫਿਲਮ ਦੇ ਨਾਲ ਪੈਸੇ ਵੀ ਚਾਹੀਦੇ ਨਾ, ਗੱਲ ਇਹ ਜ਼ਰੂਰੀ ਆ ਫਿਰ ਤਾਂ
ਪੈਸਾ ਕਮਾ ਲਾਂਗੇ, ਬਹੁਤ ਲਾਈਫ ਪਈ ਹੈ, ਕੋਈ ਚੱਕਰ ਨਹੀਂ। ਪੈਸਾ ਬਥੇਰਾ ਆਪਣੇ ਕੋਲੇ, ਤੇਰੇ ਵਰਗੇ ਭਰਾ ਮਿੱਤਰ ਪਿਆਰ ਨਾਲ ਬੁਲਾਉਂਦੇ, ਇਹੀ ਪੈਸਾ ਹੈ।
ਪੈਸਾ ਬਥੇਰਾ ਆਪਣੇ ਕੋਲ ਜ਼ਰੂਰੀ ਹੈ
ਔਰ ਰੋਟੀ ਤਾਂ ਹਰ ਕੋਈ ਖਾ ਕੇ ਸੌਂਦਾ, ਕੋਈ ਵੱਡੀ ਗੱਲ ਨਹੀਂ ਹੈ।
ਬਿਲਕੁਲ।
ਸਮਾਂ ਦੀ ਐਵੇਂ ਜ਼ਿਆਦਾ ਪੈਸਾ ਆ ਗਿਆ ਤੇ ਘਮੰਡ ਜਿਹਾ ਆ ਜਾਊਗਾ, ਰਹਿਣ ਦੋ, ਪੈਸਾ ਨਹੀਂ ਬਾਹਲਾ ਚਾਹੀਦਾ।
ਕੰਮ ਮਿਲਦਾ,
ਹਾਂ, ਕੰਮ ਅੱਛਾ ਮਿਲੇ ਤਾਂ ਜ਼ਿਆਦਾ ਅੱਛੀ ਗੱਲ ਹੈ।
ਪਰ 6 ਸਾਲ ਦਾ ਜਵਾਕ ਹੋ ਗਿਆ, ਉਹਦੇ ਲਈ ਪੈਸਾ ਵੀ ਮੈਨੂੰ ਲੱਗਦਾ ਜ਼ਰੂਰੀ।
ਤੂੰ ਆਪੇ ਕਮਾ ਲੂਗਾ, ਇੱਕ ਵਾਰੀ ਆਪਾਂ ਉਹਨੂੰ ਤਿਆਰ ਕਰ ਦੇਣਾ, ਜੇ ਉਹਨੂੰ ਲੱਗਿਆ ਵੀ ਉਹਨੂੰ ਵੱਧ ਚਾਹੀਦੇ ਤੇ ਆਪਦੇ ਕਮਾ ਲੂਗਾ। Warning 2 2 ਫਰਵਰੀ ਸਿਨੇਮੇ ਘਰਾਂ 'ਚ, ਜ਼ਿੰਦਾਬਾਦ।
Thank you.